ਸਤਿ ਸ਼੍ਰੀ ਅਕਾਲ ਜੀ। ਅਲਬਰਟਾ ਵਿੱਚ 20 ਅਕਤੂਬਰ ਨੂੰ Municiple ਇਲੈਕਸ਼ਨ ਹੋਣ ਜਾ ਰਹੀ ਹੈ। ਹਰ ਵੱਡੇ ਛੋਟੇ ਸ਼ਹਿਰ ਦੇ ਵਿੱਚ ਨੁਮਾਇੰਦੇ ਚੁਣੇ ਜਾਣਗੇ, ਸ਼ਹਿਰਾਂ ਦੇ ਮੇਅਰ ਚੁਣੇ ਜਾਣਗੇ, ਕੌਂਸਲਰ ਚੁਣੇ ਜਾਣਗੇ। ਅਸੀਂ calgary ਸ਼ਹਿਰ ਵਿੱਚ ਆ। calgary ਸ਼ਹਿਰ ਦੇ ਵਿੱਚ ਵੀ ਮੁਕਾਬਲੇ ਸਖਤ ਨੇ, ਸ਼ਹਿਰ ਦੀਆਂ ਜ਼ਰੂਰਤਾਂ ਬਹੁਤ ਨੇ, ਮੁੱਦੇ ਬਹੁਤ ਨੇ। ਇਹਨਾਂ ਮੁੱਦਿਆਂ 'ਤੇ ਕੌਣ-ਕੌਣ ਜਿਹੜਾ ਹੈ ਆਪਣੀ ਗੱਲ ਪਹੁੰਚਾ ਸਕੇਗਾ ਵੋਟਰਾਂ ਤੱਕ, ਉਹਦੇ ਬਾਰੇ ਤਾਂ 20 ਅਕਤੂਬਰ ਦੀ ਸ਼ਾਮ ਤੋਂ ਪਤਾ ਲੱਗਣਾ ਸ਼ੁਰੂ ਹੋਵੇਗਾ। ਪਰ ਜਿਹੜੇ ਕੈਂਡੀਡੇਟ ਨੇ, ਉਮੀਦਵਾਰ ਨੇ, ਅਸੀਂ ਉਹਨਾਂ ਨੂੰ ਸੱਦਾ ਦਿੰਦੇ ਰਹਿੰਦੇ ਹਾਂ ਕਿ ਆਓ, ਆਪਣੀ ਗੱਲ ਕਰੋ ਸਾਡੇ ਨਾਲ। ਇੱਕ ਆਜ਼ਾਦ ਮੀਡੀਆ ਦੇ ਤੌਰ 'ਤੇ ਨਿਰਪੱਖ ਹੋਣ ਦੇ ਨਾਤੇ ਅਸੀਂ ਸਭ ਨੂੰ ਬੁਲਾਉਂਦੇ ਹਾਂ। ਅਤੇ ਇਸ ਵੇਲੇ ਸਾਡੇ ਸਟੂਡੀਓ ਵਿੱਚ ਵਾਰਡ ਨੰਬਰ 3 ਤੋਂ ਆਜ਼ਾਦ ਉਮੀਦਵਾਰ ਰਜੇਸ਼ ਅੰਗੁਰਾਲ ਜੀ ਮੌਜੂਦ ਨੇ। ਰਜੇਸ਼ ਅੰਗੁਰਾਲ ਜੀ, ਜਿਵੇਂ ਤੁਸੀਂ ਜਾਣਦੇ ਹੋ ਕਿ ਮੀਡੀਆ ਹਸਤੀ ਵੀ ਨੇ ਅਤੇ ਰਾਜਨੀਤੀ ਦੇ ਵਿੱਚ ਉਹਨਾਂ ਦਾ ਚੰਗਾ ਐਕਸਪੀਰੀਅੰਸ ਹੋ ਚੁੱਕਾ ਹੈ। ਉਹਨਾਂ ਨੂੰ ਜਾਣਦੇ ਨੇ, calgary ਵਾਸੀ ਨੇ, ਅਲਬਰਟਾ ਦੇ ਵਿੱਚ ਉਹਨਾਂ ਦਾ ਨਾਮ ਹੈ। NDP party ਨਾਲ ਜੁੜੇ ਰਹੇ ਅਤੇ ਹੁਣ ਇਸ ਵੇਲੇ ਆਜ਼ਾਦ ਤੌਰ 'ਤੇ ਕੌਂਸਲਰ ਦੇ ਵਾਸਤੇ ਉਹ ਵਾਰਡ ਨੰਬਰ 3 ਤੋਂ ਉਮੀਦਵਾਰ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਅੰਗੁਰਾਲ ਸਾਹਿਬ ਜੀ ਆਇਆਂ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ ਕੁਲਦੀਪ ਭਾਜੀ। ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਆਪਣੇ ਚੈਨਲ ਦੇ ਉੱਤੇ ਆ ਕੇ ਤੇ ਗੱਲਬਾਤ ਰੱਖਣ ਦਾ ਮੌਕਾ ਦਿੱਤਾ। ਬਹੁਤ ਬਹੁਤ ਮਿਹਰਬਾਨੀ, thank you very much ਤੇ ਸਤਿ ਸ਼੍ਰੀ ਅਕਾਲ ਜੀ।
ਅੰਗੁਰਾਲ ਜੀ, ਇਸ ਤੋਂ ਪਹਿਲਾਂ ਕਿ ਅਸੀਂ ਮੁੱਦਿਆਂ ਦੀ ਲੋਕਲ ਜਿਹੜੇ ਹਲਕੇ ਦੇ ਹੈਗੇ ਨੇ ਵਾਰਡ 3 ਦੇ, ਉਹਨਾਂ ਦੀ ਅਸੀਂ ਗੱਲ ਕਰੀਏ ਜਾਂ ਓਵਰਆਲ ਸਿਟੀ ਦੀ ਗੱਲ ਕਰੀਏ, ਅਸੀਂ ਸਾਰੇ ਸ਼ਹਿਰ ਦੇ ਕਾਮਨ ਮੁੱਦੇ ਵੀ ਬਹੁਤ ਸਾਰੇ ਹੈਗੇ ਨੇ।
ਜੀ, ਜੀ।
ਆਪਣੇ ਬਾਰੇ ਤੁਸੀਂ ਸ਼ਾਰਟ ਦੇ ਵਿੱਚ, ਵੈਸੇ ਤਾਂ ਬਹੁਤੇ ਜਾਣਦੇ ਨੇ, ਜਿਹੜੇ ਨਹੀਂ ਜਾਣਦੇ ਜੀ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਦਿਓ ਜੀ ਕਿ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਬਾਰੇ।
ਮੈਂ ਵੈਸੇ ਕਮਿਊਨਿਟੀ ਦਾ ਸੇਵਾਦਾਰ ਹਾਂ ਤੇ ਹਮੇਸ਼ਾ ਹੀ ਜਿਹੜੇ ਪਹਿਲੇ ਕੰਮ ਹੁੰਦੇ ਰਹੇ ਨੇ ਕਮਿਊਨਿਟੀ ਦੇ ਵਿੱਚ, ਉਹ ਕਰਨ ਦਾ ਮੈਨੂੰ ਮੌਕਾ ਮਿਲਦਾ ਰਿਹਾ। ਕਈ ਵਾਰੀ ਲੋਕੀ ਕਹਿੰਦੇ ਨੇ ਮੈਂ ਬੈਸਟ ਬਣਨਾ, ਬਟ ਮੈਨੂੰ ਇਹ ਹੁੰਦਾ ਵੀ ਮੈਂ ਫਸਟ ਬਣਨਾ, ਕਿ ਜਿਹੜਾ ਬੰਦਾ ਕੋਈ ਚੰਗਾ ਕੰਮ ਕਰਨ ਦੇ ਵਿੱਚ ਹਮੇਸ਼ਾ ਹੀ ਅੱਗੇ ਰਹੇ।
ਹੂੰ
ਸੋ ਮੈਂ ਆਪਣੇ ਆਪ ਬਾਰੇ ਫੋਲਦਾ ਸੀਗਾ, ਜਿੱਦਾਂ ਕਿ ਜਦੋਂ ਜਦੋਂ ਮੀਡੀਆ ਦੇ ਨਾਲ ਜੁੜੇ ਹਾਂ, ਫਿਰ ਈਵੈਂਟਸ ਕਰਨੇ ਸ਼ੁਰੂ ਕੀਤੇ, ਚਾਹੇ ਉਹ bhangra ਫਲੇਮ ਹੋਵੇ, ਬਾਲੀਵੁੱਡ ਨਾਈਟ ਹੋਵੇ, ਵਿਸਾਖੀ ਮੇਲਾ, ਕਲਚਰ ਫੈਸਟ, ਇਸ ਤਰ੍ਹਾਂ ਦੇ ਜਿਹੜੇ ਨੇ। ਅਭੀ ਤੋਂ ਮੈਂ ਜਵਾਨ ਹੂੰ, ਮੈਂ ਸੀਨੀਅਰਸ ਵਾਸਤੇ ਪ੍ਰੋਗਰਾਮ ਬੜੇ ਸਾਲ ਪਹਿਲਾਂ ਜਦੋਂ ਸ਼ੁਰੂ ਸ਼ੁਰੂ ਕੀਤਾ।
ਹੂੰ
ਇਸ ਤਰ੍ਹਾਂ ਦੇ ਨਾਲ ਨਾਲ ਕ੍ਰਿਕਟ ਦਾ ਮੈਂ ਯੂਥ ਨੂੰ ਇੰਗੇਜ ਕਰਨ ਵਾਸਤੇ ਜੀ ਜਿਹੜੇ ਇਨਡੋਰ ਕ੍ਰਿਕਟ ਕੀਤੀ, ਕਿਉਂਕਿ ਸਰਦੀ ਗਰਮੀਆਂ 'ਚ ਤਾਂ ਆਪਾਂ ਬਾਹਰ ਖੇਡ ਲੈਂਦੇ ਸੀ, ਪਰ ਸਰਦੀਆਂ ਦੇ ਵਿੱਚ ਕੋਈ ਜਗ੍ਹਾ ਨਹੀਂ ਸੀ ਮਿਲਦੀ ਜਿੱਥੇ ਖੇਲੀਏ, ਅਤੇ ਕਾਫੀ ਪੈਸਾ ਇਨਵੈਸਟ ਕਰਕੇ ਮੈਂ ਟੂਰਨਾਮੈਂਟ ਕਰਵਾਏ ਤਾਂ ਕਿ ਯੂਥ ਨੂੰ ਇੰਗੇਜ ਕਰ ਸਕਾਂ ਉਸ ਟਾਈਮ ਦੇ ਉੱਤੇ।
ਹੂੰ ਹੂੰ ਹੂੰ
ਅਤੇ ਮੈਨੂੰ ਲੱਗਦਾ ਵੀ ਮੈਂ ਜੋ ਇਹਨਾਂ ਚੀਜ਼ਾਂ ਦੇ ਥਰੂ ਐਨਾਲਾਈਜ਼ ਕਰਦਾ ਮੀਡੀਆ ਦੇ ਨਾਲ ਨਾਲ, ਵੀ ਮੈਂ ਇੱਕ ਕ੍ਰੀਏਟਿਵ ਮਾਈਂਡ ਦਾ ਜਿਹੜਾ ਟੈਕ ਐਂਟਰਪ੍ਰੈਨਿਓਰ ਤਾਂ ਹੈਗਾ ਹੀ ਹਾਂ, ਬਟ ਨਾਲ ਦੀ ਨਾਲ ਹੀ ਕਮਿਊਨਿਟੀ ਦਾ ਸੇਵਾਦਾਰ ਵੀ ਹਾਂ, ਜਿਹੜਾ ਲੰਬੇ ਸਮੇਂ ਤੋਂ ਚੰਗੇ ਚੰਗੇ ਇਵੈਂਟ ਜਿਹੜੇ ਕਰਾਉਂਦਾ ਆ ਰਿਹਾ 15 ਸਾਲ ਤੋਂ, ਅਤੇ ਉਹ ਸਾਰੇ ਦੇ ਸਾਰੇ ਫ੍ਰੀ ਐਂਟਰੀ ਹੁੰਦੇ ਨੇ, ਕਿਉਂਕਿ ਇੱਕ ਮੇਰੇ ਦਿਮਾਗ 'ਚ ਹੀ ਗੱਲ ਬੈਠੀ ਵੀ ਮੈਂ ਸੇਵਾ ਕਰਨੀ ਹੈ।
ਹੂੰ
ਅਤੇ ਉਹ ਸੇਵਾ ਤਦੇ ਹੋ ਸਕਦੀ ਜੇ ਤੁਸੀਂ ਟਿਕਟ ਨਾ ਲਓ ਕਿਸੇ ਚੀਜ਼ ਦੇ।
ਹੂੰ
ਅਤੇ ਫ੍ਰੀ ਐਂਟਰੀ ਕਰਦੇ ਹਾਂ ਅਤੇ ਸਾਰੇ ਜਣੇ ਆ ਕੇ ਇੰਜੋਏ ਕਰਦੇ ਨੇ ਉਹਨਾਂ ਪ੍ਰੋਗਰਾਮਾਂ ਨੂੰ। ਅਤੇ I think we I am so blessed ਕਿ ਮੈਨੂੰ ਇਹ ਸਭ ਕੁਛ ਕਰਨ ਦਾ ਮੌਕਾ ਮਿਲ ਰਿਹਾ ਜੀ।
ਜੀ, ਸੋ ਇਹ ਜਿਹੜਾ ਤੁਸੀਂ MLA ਦੇ ਵਾਸਤੇ, ਮੈਂਬਰ ਪਾਰਲੀਮੈਂਟ ਦੇ ਵਾਸਤੇ ਤੁਸੀਂ ਜ਼ੋਰ ਅਜ਼ਮਾਈ ਕਰ ਚੁੱਕੇ ਹੋ ਤੇ ਹੁਣ ਵਾਰਡ 3 ਤੋਂ ਐਜ਼ ਅ ਕਾਉਂਸਲਰ ਤੁਸੀਂ ਨੁਮਾਇੰਦਗੀ ਕਰਨਾ ਚਾਹੁੰਦੇ ਹੋ, ਅਜਿਹਾ ਤੁਸੀਂ ਕਿਉਂ ਸੋਚਿਆ ਜੀ?
ਜੀ। ਜੀ। ਜਿੱਦਾਂ ਮੈਂ ਪਹਿਲਾਂ ਵੀ ਕਿਹਾ ਜੀ, ਮੈਂ ਸੇਵਾਦਾਰੀ ਵਾਲਾ, ਮੈਨੂੰ ਲੱਗਦਾ ਵੀ I am not a leader ਤਰ੍ਹਾਂ ਦਾ ਬੰਦਾ ਨਹੀਂ ਹੈਗਾ, ਮੈਂ ਸੇਵਾਦਾਰ ਹਾਂ ਅਤੇ ਜਿੱਥੇ ਵੀ ਸੇਵਾ ਕਰਨ ਦਾ ਮੌਕਾ ਮਿਲਦਾ ਮੈਂ ਆਲਵੇਜ਼ ਐਪਰੀਸ਼ੀਏਟ ਕਿ ਜੇ ਕਿਸੇ ਨੇ ਮੈਨੂੰ ਕਿਸੇ ਚੀਜ਼ ਵਾਸਤੇ ਚੁਣਿਆ ਤਾਂ ਮੈਂ ਉਹਦੇ 'ਚ ਸੋਚਾਂ। ਇਸੇ ਤਰੀਕੇ ਨਾਲ ਮੇਰੇ ਕੁਛ ਇੱਕ ਦੋਸਤ ਜਿਹੜੇ ਮੇਰੇ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜੇ ਆ ਇਸ ਕੈਂਪੇਨ ਦੇ ਵਿੱਚ, ਉਹ ਦੋਸਤਾਂ ਦੇ ਇਲਾਵਾ ਮੈਨੂੰ ਪੋਲੀਟੀਕਲ ਲੀਡਰ ਹੀ ਦੇਖਦੇ ਆ ਕਿ ਵੀ ਸਾਡਾ ਜਿਹੜਾ ਭਰਾ, ਭੈਣ, ਜੋ ਵੀ ਸਾਡਾ ਰਿਲੇਸ਼ਨਸ਼ਿਪ ਦੇ ਨਾਲ ਆਪਾਂ ਦੇਖਦੇ ਹਾਂ, ਉਹ ਦੇਖਦੇ ਆ ਵੀ ਇਹਨੂੰ ਲੀਡਰਸ਼ਿਪ ਦੇ ਵਿੱਚ ਜਾਣਾ ਚਾਹੀਦਾ, ਕਮਿਊਨਿਟੀ ਦੀ ਸੇਵਾ ਕਰਨ ਵਾਸਤੇ ਜਾਣਾ ਚਾਹੀਦਾ। ਅਤੇ ਜਦੋਂ ਵਾਰਡ 3 ਦੀ ਗੱਲ ਹੋਈ ਰੀਸੈਂਟਲੀ, ਕਿਉਂਕਿ ਮੈਂ MP ਦੇ ਇਲੈਕਸ਼ਨ ਤੋਂ ਬਾਅਦ ਕਾਫੀ ਜ਼ਿਆਦਾ ਝਟਕਾ ਲੱਗਦਾ, ਕਿਉਂਕਿ ਐਡਾ ਵੱਡਾ ਇਲੈਕਸ਼ਨ ਹੁੰਦਾ, ਸਾਰੀ ਟੀਮ ਐਗਜ਼ੋਸਟ ਹੋ ਜਾਂਦੀ ਹੈ ਤੁਹਾਡੀ, ਜਿੰਨੇ ਤੁਸੀਂ ਲੰਬਾ ਪੈਸਾ ਅਤੇ ਐਵਰੀਥਿੰਗ ਜਿਹਨੂੰ ਕਹਿੰਦੇ ਆਪਾਂ ਕਰਕੇ ਬੈਠਦੇ ਹਾਂ। ਬਟ ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਆਪਾਂ ਚਾਹੁੰਦੇ ਹਾਂ ਵੀ ਤੂੰ ਕੌਂਸਲ ਦੇ ਇਲੈਕਸ਼ਨ 'ਚ ਜਾਵੇਂ। ਅਤੇ ਫਿਰ ਕੁਛ ਇੱਕ ਵਿੱਚੋਂ ਇੱਦਾਂ ਦੀਆਂ ਵੀ ਆਵਾਜ਼ਾਂ ਆਉਂਦੀਆਂ ਵੀ ਨਹੀਂ ਯਾਰ, ਕੌਂਸਲ 'ਤੇ ਬਹੁਤ ਛੋਟਾ ਜਿਹਾ ਬੰਦਾ ਹੁੰਦਾ, ਤੁਸੀਂ ਕੀ ਇੱਕ ਪਾਸੇ MP ਅਤੇ MLA 'ਤੇ ਤੁਸੀਂ ਮਤਲਬ ਸੋ ਕਲੋਜ਼ ਸੀਗੇ, ਅਗਲੇ ਇਲੈਕਸ਼ਨ 'ਚ ਤੁਹਾਡਾ MLA ਦਾ ਤਾਂ ਕੰਮ ਬਣ ਹੀ ਜਾਣਾ, ਤੁਸੀਂ ਕਿਉਂ ਐਵੇਂ ਹੀ ਕਾਹਲੀ ਕਰਦੇ ਹੋ। ਪਰ ਜਿਹੜੇ ਕਈ ਕੁਛ ਇਸ ਤਰ੍ਹਾਂ ਦੀਆਂ ਆਵਾਜ਼ਾਂ ਜਾਂ ਸਲਾਹਾਂ ਹੁੰਦੀਆਂ ਜਿਹੜੀਆਂ ਤੁਸੀਂ ਕਈ ਵਾਰੀ ਸੀਰੀਅਸਲੀ ਕੰਸੀਡਰ ਕਰਦੇ ਹੋ, ਉਹ ਕਹਿੰਦੇ ਵੀ ਨਹੀਂ, ਤੁਹਾਡੀ ਜਿਹੜੀ ਪਰਸਨੈਲਿਟੀ ਹੈ ਨਾ ਉਹ ਸੇਵਾਦਾਰ ਵਾਲੀ ਹੀ ਹੈ, ਤੁਸੀਂ ਸੇਵਾ ਦਾ ਮੌਕਾ ਜਿਹੜਾ ਨਾ ਕੌਂਸਲਰ ਤੋਂ ਵੱਧ ਨਹੀਂ ਕਰ ਸਕਦਾ ਕੋਈ ਹੋਰ, ਅਤੇ ਇਸ ਕਰਕੇ ਇਹਨੂੰ ਚੂਜ਼ ਕਰੋ ਅਤੇ you go ahead. ਅਤੇ ਸੋ ਫਾਰ ਮੈਨੂੰ ਉਹਦਾ ਵਧੀਆ ਰਿਸਪੋਂਸ ਵੀ ਮਿਲ ਰਿਹਾ ਜੀ ਕਰਨ ਦੇ ਬਾਰੇ।
ਵਾਰਡ ਨੰਬਰ ਜਿਹੜੇ ਤੋਂ ਤੁਸੀਂ ਅੱਗੇ ਆਉਣਾ ਚਾਹੁੰਦੇ ਹੋ ਜੀ, ਉੱਥੇ ਦੇ ਕੋਈ ਸਥਾਨਕ ਲੋਕਲ ਮੁੱਦੇ ਵੀ ਹੋਣਗੇ, ਛੋਟੇ ਮੁੱਦੇ ਵੀ ਹੋਣਗੇ ਜਿਹੜੇ ਉੱਥੇ ਨਾਲ ਜੁੜੇ ਹੋਏ ਨੇ, ਪਰ ਕੁਝ ਓਵਰਆਲ ਜਿਨ੍ਹਾਂ ਦੇ ਬਾਰੇ calgary ਵਾਸੀ ਸਾਰੇ ਹੀ ਤਕਰੀਬਨ ਜਾਣਦੇ ਆ, ਜਿਹਨਾਂ ਵਿੱਚ ਸਾਡਾ ਇਨਫਰਾਸਟ੍ਰਕਚਰ ਹੈ, ਕੋਸਟ ਆਫ ਲਿਵਿੰਗ ਹੈ, ਹੋਮਲੈਸਨੈਸ ਹੈ ਤੇ ਸੜਕਾਂ ਦੀ ਸਾਫ਼ ਸਫਾਈ ਹੈ, ਸਕੂਲਿੰਗ, ਦੂਸਰਾ ਤੀਸਰਾ, ਇਹਨਾਂ ਚੋਂ ਕਿਹੜਿਆਂ ਨੂੰ ਤੁਸੀਂ ਜ਼ਿਆਦਾ ਅਹਿਮ ਸਮਝਦੇ ਹੋ?
ਜੀ ਜੀ ਜੀ। ਮੈਂ ਕਿਉਂਕਿ ਰਾਈਟ ਨਾਓ ਪਹਿਲਾਂ ਵਾਰਡ ਦੇ ਬਾਰੇ ਹੀ ਗੱਲਬਾਤ ਕਰਨੀ ਚਾਹਾਂਗਾ ਕੁਇਕਲੀ।
ਜੀ।
ਪਹਿਲਾਂ ਮੈਂ ਵਾਰਡ ਦੀਆਂ ਥੋੜ੍ਹੀਆਂ ਕਮਿਊਨਿਟੀਜ਼ ਬੋਲ ਦੇਣਾ ਤਾਂ ਕਿ ਜਦੋਂ ਦਾ ਪਤਾ ਲੱਗ, ਹਾਂਜੀ, ਨਾਰਥ ਵੈਸਟ ਦਾ ਜਿਹੜਾ ਅਤੇ ਨਾਰਥ ਈਸਟ ਦਾ ਘੱਟ ਹੈ, ਨਾਰਥ ਵੈਸਟ ਦਾ ਜ਼ਿਆਦਾ, ਜਿਹਦੇ 'ਚ Carrington, Coventry Hills, Country Hills and Country Hills Village, Harvest Hills, Hanson Ranch, Hidden Valley, Livingston, McEwen Glen, Panorama Hills ਅਤੇ ਸੈਂਡਸਟੋਨ ਵੈਲੀ ਜਿਹੜੀ ਹੈ ਜੀ, ਇਹ ਏਰੀਆਜ਼ ਨੇ ਜਿਹੜੇ ਬਹੁਤ ਘੱਟ, ਮੈਂ ਵੀ ਬੜੇ ਘੱਟ ਪਹਿਲਾਂ ਸੁਣੇ ਸੀਗੇ, ਪਤਾ ਹੁੰਦਾ ਸੀਗਾ ਬਟ ਇੰਨਾ ਜ਼ਿਆਦਾ ਨਹੀਂ ਸੀ ਸੁਣਦੇ।
ਜ਼ਰੂਰ ਜ਼ਰੂਰ, ਹਾਂਜੀ, ਨਾਰਥ ਵੈਸਟ ਦਾ ਬਹੁਤਾ ਏਰੀਆ ਜੀ ਜੀ।
ਤੇ ਇਹਨਾਂ ਵਾਰਡਸ ਦੇ ਜਿਹੜੇ ਇਸ਼ੂਜ਼ ਨੇ, ਉਹ ਵੀ ਡਿਫਰੈਂਟ ਨੇ, ਕਿਉਂਕਿ ਇਹ ਕੁਝ ਪੁਰਾਣੀਆਂ ਕਮਿਊਨਿਟੀਜ਼ ਨੇ ਜਿਹੜੇ ਲੋਕੀ ਉੱਥੇ ਰਹਿੰਦੇ ਨੇ ਲਗਾਤਾਰ ਤੇ ਕੁਝ ਨਵੀਆਂ ਡਿਵੈਲਪ ਹੋ ਰਹੀਆਂ, ਬਿਲਕੁਲ ਬ੍ਰੈਂਡ ਨਿਊ ਨੇ ਜਿੱਥੇ ਡਿਵੈਲਪਮੈਂਟ ਹੋ ਰਹੀ ਹੈ।
ਹੂੰ
ਹੁਣ ਪੁਰਾਣੀਆਂ ਦੇ ਵਿੱਚ ਟ੍ਰਾਂਜ਼ਿਟ ਦਾ ਐਡਾ ਵੱਡਾ ਇਸ਼ੂ ਨਹੀਂ ਹੈਗਾ, ਕਿਉਂਕਿ ਉਹ ਕਨੈਕਟਡ ਨੇ ਤੇ ਉੱਥੇ ਲੋਕੀ ਈਜ਼ੀਲੀ ਜਾਂਦੇ ਆਉਂਦੇ ਨੇ।
ਹੂੰ
ਉਹਨਾਂ ਦੇ ਇਸ਼ੂਜ਼ ਥੋੜ੍ਹੇ ਡਿਫਰੈਂਟ ਨੇ ਐਜ਼ ਕੰਪੇਅਰ ਟੂ ਨਵਿਆਂ ਦੇ।
ਹੂੰ
ਬਟ ਕਿਉਂਕਿ ਆਪਣਾ ਭਾਈਚਾਰਾ, ਜਿਹਨਾਂ ਨੂੰ ਮੈਂ ਸੋਚਦਾ ਵੀ ਮੈਂ ਜ਼ਿਆਦਾ ਰਿਪਰੈਜ਼ੈਂਟ ਕਰਦਾ ਵਾਂ, ਜਿਨ੍ਹਾਂ ਨੇ ਮੈਨੂੰ ਪਹਿਲਾਂ ਵੀ ਸਪੋਰਟ ਕੀਤੀ, ਤੇ ਉਹਨਾਂ ਦੇ ਪੁਆਇੰਟ ਆਫ View ਨੂੰ ਮੈਂ ਦੇਖਿਆ ਵੀ ਜਿਹੜੇ ਮੈਨੂੰ ਪਹਿਲਾਂ ਤੋਂ ਪਿਆਰ ਕਰਦੇ ਨੇ, ਦੂਜਿਆਂ ਦਾ ਵੀ ਮੈਂ ਕਰਨਾ ਹੀ ਹੈ, ਬਟ ਪਹਿਲੇ ਜਿਹੜੇ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ, ਤੁਹਾਨੂੰ ਪਤਾ ਵੀ ਪਿਛਲੇ ਪ੍ਰੋਵਿੰਸ਼ੀਅਲ ਇਲੈਕਸ਼ਨ 'ਚ ਮੈਨੂੰ 49.6% ਵੋਟ ਮਿਲੇ ਸੀ ਇਸੇ ਏਰੀਆ ਦੇ ਵਿੱਚੋਂ, ਸੋ ਵਿਚ is like 7800 ਵੋਟਾਂ ਮਿਲੀਆਂ, ਆਪਣੇ ਆਪ 'ਚ ਇਸ ਏਰੀਏ 'ਚ ਬਹੁਤ ਸੀਗੀਆਂ।
ਹੂੰ
ਤੇ ਜਿਹੜੇ ਕੌਂਸਲਰ ਨੇ ਸਾਡੇ ਹੁਣ ਬਣੇ ਆ ਇੱਥੋਂ, ਇਹ ਹਾਲਾਂਕਿ ਜ਼ਿਆਦਾ ਵੋਟਾਂ, 24,000 ਵੋਟਾਂ ਪਈਆਂ ਸੀ। ਮੇਰੇ ਵਾਰੀ 15 ਚੋਂ ਮੈਨੂੰ ਇੰਨੇ ਮਿਲੇ ਸੀਗੇ ਤੇ ਇਹਨਾਂ ਦੇ 14 ਦੇ ਵਿੱਚੋਂ ਇਹਨਾਂ ਨੂੰ 7262 ਵੋਟਾਂ ਮਿਲੀਆਂ ਸੀ ਜਿਹੜੇ ਕੌਂਸਲਰ ਨੇ।
ਅੱਛਾ ਜੀ।
ਹਾਂਜੀ, ਤੇ ਮਤਲਬ ਇਹਦਾ ਮਤਲਬ ਵੀ ਮੇਰੇ ਵਾਲਾ ਜਿਹੜਾ ਏਰੀਆ ਸੀ, ਉਹ 'ਚ ਮੇਰੀ ਚੰਗੀ ਸਪੋਰਟ ਹੈਗੀ, ਆਲਰੇਡੀ ਐਗਜ਼ਿਸਟ ਕਰਦੀ ਸੀਗੀ।
ਹੂੰ
ਬਟ ਮੈਂ ਚਾਹੁੰਦਾ ਵੀ ਸਾਰਿਆਂ ਵਾਸਤੇ ਮੈਂ ਕੰਮ ਕਰਾਂ, not Only ਆਪਣੀ ਕਮਿਊਨਿਟੀ ਵਾਸਤੇ।
right. ਹੂੰ ਹੂੰ
ਸੋ ਸਭ ਤੋਂ ਵੱਡਾ ਜਿਹੜਾ ਇਸ਼ੂ ਹੈ, ਉਹ ਹੈਗਾ ਜੀ safe, accessible and customer focus transit, ਜਿਹਨੂੰ ਆਪਾਂ ਕਹਿੰਦੇ ਟ੍ਰਾਂਜ਼ਿਟ ਤਾਂ ਕਹਿ ਹੀ ਦਿੰਦੇ ਹਾਂ ਆਪਾਂ, ਪਰ ਟ੍ਰਾਂਜ਼ਿਟ ਸੇਫ ਵੀ ਹੋਣੀ ਚਾਹੀਦੀ ਹੈ।
ਹੂੰ
ਤੁਸੀਂ ਦੇਖਿਆ ਵੀ ਆਪਣੇ ਟ੍ਰਾਂਜ਼ਿਟ ਆਪਰੇਟਰ ਭਰਾਵਾਂ ਦੇ ਨਾਲ ਕਿੱਦਾਂ ਧੱਕੇ ਹੋਏ ਨਾ, ਤੇ ਉਹ ਸੇਫਟੀ ਸਾਰਿਆਂ ਵਾਸਤੇ ਹੋਣੀ ਚਾਹੀਦੀ, ਉਹਨਾਂ ਦੀ ਸੇਫਟੀ ਵੀ ਨਾਲ ਦੀ ਨਾਲ।
ਬੜੇ ਹਮਲੇ ਹੋਏ। ਹੂੰ ਹੂੰ ਸੋ ਉਹਨੂੰ ਤੁਸੀਂ ਨੰਬਰ 1 ਮੰਨਦੇ ਵੀ ਐਕਸੈਸੀਬਲ ਵੀ ਹੋਣੀ ਚਾਹੀਦੀ, ਵੀ ਹਰ ਜਗ੍ਹਾ ਉਹਦੀ ਪਹੁੰਚ ਸੋਹਣੀ ਹੋਵੇ।
ਨੰਬਰ 1 ਮੈਂ ਬਿਲਕੁਲ, ਹਾਂਜੀ, ਰਿਲਾਇਬਲ ਹੋਵੇ ਤਾਂ ਕਿ ਲੋਕੀ ਪਤਾ ਹੋਵੇ ਵੀ ਇਹ ਕਸਟਮਰ ਨੂੰ ਫੋਕਸ ਕਰਕੇ ਬਣਾਇਆ ਜਾ ਰਹੀ ਹੈ ਤੇ ਲੋਕੀ ਇਹਦੇ 'ਚ ਕਰਨ।
ਜੀ।
ਤੇ ਇਹਦੇ 'ਤੇ ਇੱਕ ਆਲਰੇਡੀ ਇੱਕ ਰਿਪੋਰਟ ਹਰ ਸਾਲ ਬਣਦੀ ਹੈ, ਅਗਲੇ 25 ਸਾਲਾਂ ਵਾਸਤੇ ਕਿਸ ਤਰ੍ਹਾਂ ਦੀ ਟ੍ਰਾਂਜ਼ਿਟ ਹੋਏਗੀ, ਕਿੱਧਰ ਜਾਏਗੀ, ਇਹ ਸਾਰਾ ਕੁਝ ਡਿਸਕ੍ਰਾਈਬ ਕੀਤਾ ਪਿਆ ਸਿਟੀ ਦੇ ਪਲਾਨ 'ਚ।
ਅੱਛਾ ਜੀ।
ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਇਹਦੇ ਬਾਰੇ। 2024 ਦਾ ਜਿਹੜਾ ਸਟੇਟਸ, ਇੱਕ ਵਰਡ ਦਾ route ahead, one word, route ahead 2024 status report, ਉਹਦੇ 'ਚ ਦੱਸਿਆ ਗਿਆ ਵੀ ਕੀ ਕੁਛ ਕਿਵੇਂ ਕਿਵੇਂ ਡਿਵੈਲਪ ਹੋਣਾ।
ਹੂੰ
ਜਦੋਂ ਮੈਂ ਉਹ ਪੇਪਰ ਚੰਗੀ ਤਰ੍ਹਾਂ ਸਟੱਡੀ ਕੀਤਾ ਤੇ ਮੈਨੂੰ ਰਿਅਲਾਈਜ਼ ਹੋਇਆ ਵੀ ਨਹੀਂ, it's a good thing, but ਆਪਾਂ ਮਾਰ ਕਿੱਥੇ ਖਾ ਜਾਂਦੇ ਹਾਂ? ਕਿਉਂਕਿ ਸਾਡੀ ਨੁਮਾਇੰਦਗੀ ਨਹੀਂ ਹੋ ਪਾਉਂਦੀ, ਆਪਾਂ ਉਹਦੇ 'ਤੇ ਪਹਿਰਾ ਨਹੀਂ ਦੇ ਪਾਉਂਦੇ। ਤੇ ਕੀ ਹੁੰਦਾ, ਜਦੋਂ ਚੀਜ਼ ਲਾਗੇ ਆਉਣ ਵਾਲੀ ਹੁੰਦੀ ਨਾ, ਸਾਡੇ ਹੱਥੋਂ ਖੋਹ ਲਈ ਜਾਂਦੀ ਹੈ। ਜਿੱਦਾਂ ਗ੍ਰੀਨ ਲਾਈਨ, ਹੋਰ ਵੀ ਬੜੀਆਂ ਸਰਵਿਸਿਜ਼ ਦਿਖਾਉਣ ਨੂੰ ਕੁਛ ਹੁੰਦੀਆਂ, ਪਰ ਜਦੋਂ ਮਿਲਣੀਆਂ ਹੁੰਦੀਆਂ ਉਸ ਤੋਂ ਪਹਿਲਾਂ ਹੀ ਉਹ ਖੋਹ ਕੇ ਪਰੇ ਕਰ ਦਿੰਦੇ ਨੇ। ਫਿਰ ਆਪਾਂ ਕਹਿੰਦੇ ਰਹਿੰਦੇ ਸਾਡਾ ਨੁਮਾਇੰਦਾ ਨਹੀਂ ਚੰਗਾ, ਆਪਾਂ ਨਹੀਂ ਚੰਗੇ, ਕੁਛ ਵੀ ਆਪਾਂ ਬਹਾਨੇ ਲਾਈਏ ਤਾਂ ਉਹਦੇ 'ਚ ਰਹਿ ਜੇ। ਪਰ I think ਵੀ ਮੈਂ ਉਹ 'ਤੇ ਪਹਿਰਾ ਦੇਣਾ ਚਾਹੁੰਦਾ ਕਿ ਇਹ ਜਿਹੜੀ ਗ੍ਰੀਨ ਲਾਈਨ ਜਾਂ ਜਿਹੜੀ ਇਹਦੇ ਵਾਸਤੇ ਫਾਈਟ ਕਰਨੀ ਕਰਨੀ ਹੈ, ਜਦੋਂ ਪ੍ਰੋਵਿੰਸ਼ੀਅਲ ਲੈਵਲ ਦੇ ਉੱਤੇ ਜਿਹਨੂੰ ਕਹਿੰਦੇ ਨਾ ਵੀ ਲਾਈਕ ਮਾਈਂਡਡ ਗਵਰਨਮੈਂਟ ਹੋਏਗੀ, ਸਪੋਜ਼ ਕਰੋ ਐਨਡੀਪੀ ਜਿਹੜੀ ਲੋਕਾਂ ਵਾਸਤੇ ਕੰਮ ਕਰਨਾ ਪਸੰਦ ਕਰਦੀ ਆ ਜਾਂਦੀ ਹੈ, ਫੈਡਰਲ ਲੈਵਲ ਦੇ ਉੱਤੇ ਲਿਬਰਲ ਨੇ ਜਿਹੜੇ ਸਪੋਰਟ ਕਰਨਾ ਚਾਹੁੰਦੇ ਨੇ ਇਹੋ ਜਿਹੇ ਇਸ਼ੂਜ਼ ਨੂੰ ਕਲਾਈਮੇਟ ਚੇਂਜ ਦੇ ਨਾਲ ਰਿਲੇਟਡ।
ਹੂੰ ਹੂੰ
ਤੇ I think ਵੀ ਜੇ ਮੈਂ ਇੱਥੇ ਇਸ ਵਾਰਡ ਨੂੰ ਰਿਪਰੈਜ਼ੈਂਟ ਕਰਾਂਗਾ ਤੇ ਡੈਫੀਨਿਟਲੀ ਮੈਂ ਆਪਣੀ ਵੋਇਸ ਰੇਜ਼ ਕਰਕੇ ਟ੍ਰਾਂਜ਼ਿਟ ਦਾ ਇਸ਼ੂ ਜਿਹੜੇ ਉਹ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਾਂਗਾ। ਉਹਦੇ ਨਾਲ ਨਾਲ ਇੱਥੇ ਪਰਮਾਨੈਂਟ ਲਿਵਿੰਗਸਟਨ ਕਰਿੰਗਟਨ ਏਰੀਆ ਦੇ ਵਿੱਚ ਸਾਨੂੰ ਪਰਮਾਨੈਂਟ ਬੱਸ ਸਰਵਿਸ ਚਾਹੀਦੀ ਆ, ਕਿਉਂਕਿ ਇਹ ਨਵੇਂ ਡਿਵੈਲਪ ਨੇ, ਲੋਕੀ ਜਾਂਦੇ ਇਸ ਕਰਕੇ ਵੱਧ ਵੱਧ ਪੈਸਾ ਦੇ ਕੇ ਵੀ ਆਪਾਂ ਉੱਥੇ ਬੱਚਿਆਂ ਨੂੰ ਰੇਜ਼ ਕਰਨਾ, ਸਕੂਲਾਂ 'ਚ ਜਾਣਾ, ਹੋਰ ਬਾਕੀ ਐਕਟੀਵਿਟੀਜ਼ ਹੋ ਸਕਣ।
ਹੂੰ
ਹੁਣ ਮੈਂ ਖੁਦ, ਮੇਰੇ ਵਾਈਫ ਜਿਹੜੇ ਨੇ ਉਹ ਤੁਹਾਨੂੰ ਪਤਾ ਵੀ ਡਾਊਨਟਾਊਨ 'ਚ ਜੋਬ ਕਰਦੇ ਆ, ਡੇਲੀ ਆਲਮੋਸਟ ਉਹਨਾਂ ਨੇ ਟ੍ਰਾਂਜ਼ਿਟ ਯੂਜ਼ ਕਰਨੀ ਹੁੰਦੀ ਹੈ, ਤੇ ਜਦੋਂ ਉਹਨਾਂ ਨੂੰ ਜਾਣਾ ਪੈਂਦਾ ਤੇ ਪਤਾ ਵੀ ਸਾਨੂੰ ਕਿੰਨਾ ਸਟਰਗਲ ਫੇਸ ਕਰਨਾ ਪੈਂਦਾ ਕਿ ਵੀ ਟਾਈਮਿੰਗ ਦਾ ਇਸ਼ੂ, ਕਦੀ ਕੋਈ ਇਸ਼ੂ, ਅਤੇ ਫਿਰ ਬੰਦਾ ਪ੍ਰੈਫਰ ਕਰਦਾ ਵੀ ਮੈਂ ਚੱਲ ਸਿੱਧਾ ਹੀ ਗੱਡੀ 'ਤੇ ਚਲੇ ਜਾਂਦੇ, ਜਿਹਦੇ ਨਾਲ ਕੀ ਹੈ ਵੀ ਕਿੰਨਾ ਕੁਛ ਆਪਾਂ ਪੋਲਿਊਟ ਕਰਦੇ ਹਾਂ, ਇਨਵਾਇਰਮੈਂਟ ਖਰਾਬ ਹੁੰਦਾ, ਸਾਰਾ ਚੀਜ਼ਾਂ ਹੁੰਦੀਆਂ।
ਹੂੰ
ਇੱਦਾਂ ਦੇ ਮੇਰੇ ਵਰਗੇ ਕਈ ਦੋਸਤ ਹੋਣਗੇ ਜਿਹੜੇ ਉੱਥੇ ਰਹਿੰਦੇ ਆ। ਮੇਰੇ ਬੱਚੇ ਨੂੰ ਸਕੂਲ 'ਚ ਜਾਣਾ ਪੈਂਦਾ ਅਤੇ ਉਹ ਵੀ ਬੱਸ ਪ੍ਰੈਫਰ ਕਰੇ, ਬਟ ਉਹਨੂੰ ਮਿਲੇ ਤਾਂ ਸਹੀ ਉਹ ਟਾਈਮ ਦੇ ਨਾਲ ਜਾਂ ਸਾਰੀਆਂ ਚੀਜ਼ਾਂ ਦੇ ਨਾਲ। ਅਤੇ ਇਸ ਤਰ੍ਹਾਂ ਦਾ ਮੈਨੂੰ ਲੱਗਦਾ ਵੀ ਆਪਾਂ ਟਰਾਂਜ਼ਿਟ ਜਿਹੜਾ ਨਾ ਬਹੁਤ ਵੱਡਾ ਇਸ਼ੂ ਹੈ, ਜਿਹੜਾ ਰਿਜ਼ੋਲਵ ਹੋਣਾ ਬੜਾ ਇੰਪੋਰਟੈਂਟ ਹੈ। It's not ਕਿ ਵੀ ਉਹ ਜਿਹੜੇ ਲੋਕ ਯੂਜ਼ ਕਰਦੇ ਉਹਨਾਂ ਵਾਸਤੇ, ਇਸ ਤੋਂ ਇਲਾਵਾ ਵੀ ਜਿੱਦਾਂ ਮੈਂ ਦੱਸਿਆ ਵੀ ਜੇ ਮੈਂ ਨਹੀਂ ਯੂਜ਼ ਕਰਦਾ ਤਾਂ ਮੇਰੇ ਸੜਕ 'ਤੇ ਤਾਂ ਮੈਂ ਜਾਂਦਾ ਹੀ ਹਾਂ ਨਾ, ਮੈਂ ਸੜਕ 'ਤੇ ਤਾਂ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ ਕਿਸੇ ਵਾਸਤੇ ਵੀ। ਜਿੰਨਾ ਟਰੈਫਿਕ ਘਟੇਗਾ ਸੜਕਾਂ ਤੋਂ, ਵੀਅਰ ਐਂਡ ਟੀਅਰ ਘਟੇਗੀ ਅਤੇ ਲੋਕ ਜਿਹੜੇ ਨੇ ਈਜ਼ੀਲੀ ਟਰਾਂਜ਼ਿਟ ਨੂੰ ਯੂਜ਼ ਕਰਨਾ ਸ਼ੁਰੂ ਕਰਨਗੇ ਅਤੇ ਆਪਣੇ ਪੁਆਇੰਟ ਟੂ ਪੁਆਇੰਟ ਹੋਵੇ। ਸੋ ਟਰਾਂਜ਼ਿਟ ਜਿਹੜਾ ਜੀ ਮੇਰਾ ਮੇਨ ਪਹਿਲਾ ਇਸ਼ੂ ਜਿਹੜਾ ਮੈਂ ਉੱਥੇ ਦੇਖਦਾ ਆਪਣੀ ਕਮਿਊਨਿਟੀ।
ਜੀ। ਸੋ ਅਸੀਂ ਹੁਣ ਉਹ ਵੱਡੇ ਸਿਟੀ ਦੇ ਜਿਹੜੇ ਹੈਗੇ ਜੀ, ਉਹਨਾਂ ਦੀ ਇਸ਼ੂ ਦੀ ਗੱਲ ਕਰੀਏ, ਜਿਹਦੇ ਵਿੱਚ ਮੈਂ ਪਹਿਲਾਂ ਦੱਸਿਆ ਸੀ ਵੀ ਕੋਸਟ ਆਫ ਲਿਵਿੰਗ ਹੈ, ਪ੍ਰਾਪਰਟੀ ਦੇ ਸਾਡਾ ਹੈਗਾ ਸਾਰਾ ਸਿਸਟਮ ਹੈ ਕਿ ਬੋਟਲ ਨੈਕਿੰਗ ਜੀ ਬਹੁਤ ਹੈ ਕਿ ਪਰਮਿਟ ਵਗੈਰਾ ਛੇਤੀ ਨਹੀਂ ਬਣਦੇ।
ਬਿਲਕੁਲ, ਰੈਡ ਟੇਪਿਜ਼ਮ ਜਿਹਨੂੰ ਕਹਿੰਦੇ ਹਾਂ।
ਔਰ ਹਾਂ ਜੀ, ਲਾਲ ਫੀਤਾਸ਼ਾਹੀ ਪੰਜਾਬੀ ਜਿਹਨੂੰ ਜੀ।
ਬਿਲਕੁਲ, ਹਾਂਜੀ।
ਸੋ ਅਸੀਂ ਇੱਕ ਇਹ ਵੀ ਹੈ ਤੇ ਨਾਲ ਕ੍ਰਾਈਮ ਦਾ ਕਿ ਪੁਲਿਸ ਦੀ ਉਨੀ ਮੌਜੂਦਗੀ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਹੈ। ਇਹ ਬੜਾ ਇਸ਼ੂ ਖਾਸ ਤੌਰ ਤੇ ਰੇਜ਼ ਹੋ ਰਿਹਾ ਰੀਸੈਂਟਲੀ, ਬਹੁਤ ਹੋ ਰਿਹਾ। ਕੀ ਇਹਨਾਂ ਮੁੱਦਿਆਂ ਬਾਰੇ ਕਹਿੰਦੇ ਹੋ?
ਹਾਂਜੀ, ਪੁਲਿਸਿੰਗ ਦਾ ਤੁਹਾਨੂੰ ਪਤਾ ਵੀ ਜਿਹੜੀ ਅਲਬਰਟਾ ਦੀ ਗੌਰਮੈਂਟ ਹੈ UCP, ਉਹ ਇੱਥੇ ਪ੍ਰੋਵਿੰਸ਼ੀਅਲ ਪੁਲਿਸ ਲਾਉਣਾ ਚਾਹੁੰਦੀ ਹੈ, ਠੀਕ ਹੈ, ਪਹਿਲੇ ਨੰਬਰ 'ਤੇ, ਅਤੇ ਬਜਟਿੰਗ ਨੂੰ ਉਹ ਟਾਈਟ ਕਰਦੇ ਆ।
ਹੂੰ ਹੂੰ ਹੂੰ
ਦੂਜੇ ਨੰਬਰ 'ਤੇ ਇਹ ਹੈ ਵੀ ਪੁਲਿਸ ਵੀ ਜਿਹੜੀ ਹੈ ਉਹ ਜਦੋਂ ਤੁਸੀਂ ਕਿਸੇ ਘੱਟ ਬੰਦਿਆਂ ਦੇ ਉੱਤੇ ਜ਼ਿਆਦਾ ਲੋਡ ਪਾਈ ਜਾਓਗੇ, ਪਾਈ ਜਾਓਗੇ, ਉਹ ਵੀ ਵਿਚਾਰੇ ਸਟ੍ਰੈਸ 'ਚ ਚੱਲ ਜਾਂਦੇ ਆ।
ਹੂੰ ਹੂੰ ਹੂੰ
ਸਾਡੇ ਕੋਲ ਪੁਲਿਸ ਬਹੁਤ ਘੱਟ ਪੁਲਿਸ ਮੈਂਬਰ ਨੇ, ਜਿੰਨੇ ਚਾਹੀਦੇ ਨੇ, ਰਿਕੁਆਇਰਮੈਂਟ ਨੇ ਉਹਦੇ ਹੋਣੇ ਚਾਹੀਦੇ। ਦੂਜਾ, ਜਿਹੜੀ ਪੁਲਿਸਿੰਗ ਦੀ ਆਪਾਂ ਗੱਲ ਕਰਦੇ ਹਾਂ, ਉਹ ਕਿਉਂ ਚਾਹੀਦੀ ਹੈ? ਬੇਸਿਕਲੀ ਜਿਹੜੇ ਡਿਵੈਲਪ ਦੇਸ਼ਾਂ 'ਚ ਦੇਖੀਏ ਕਈਆਂ 'ਚ ਜਾ ਕੇ, ਉਹ ਪੁਲਿਸ 'ਤੇ ਇੰਨਾ ਬਲੀਵ ਨਹੀਂ ਕਰਦੇ।
ਹੂੰ
ਉਹ ਇਸ ਗੱਲ 'ਤੇ ਬਲੀਵ ਕਰਦੇ ਵੀ ਕਮਿਊਨਿਟੀ ਕਿੰਨੀ ਅਵੇਅਰ ਅਤੇ ਅਲਰਟ ਹੈ। ਜੇ ਤੁਹਾਡੀ ਕਮਿਊਨਿਟੀ ਅਵੇਅਰ ਅਤੇ ਅਲਰਟ ਹੈ ਤਾਂ ਪੁਲਿਸ ਦੀ ਤੁਹਾਨੂੰ ਲੋੜ ਨਹੀਂ ਪਏਗੀ ਉਨੀ ਜ਼ਿਆਦਾ, ਤੁਸੀਂ ਸੇਫਟੀ ਦੇ ਨਾਲ ਕੰਮ ਕਰ ਸਕਦੇ ਹੋ। ਅਤੇ ਪੁਲਿਸ ਜਿਹੜੀ ਤੁਹਾਡੀ ਦੋਸਤਾਂ ਦੇ ਰੂਪ ਦੇ ਵਿੱਚ ਤੁਹਾਨੂੰ ਨਜ਼ਰ ਆਉਂਦੀ ਹੈ। ਇੱਥੇ ਸਾਡੇ ਵੀ ਕਮਿਊਨਿਟੀ 'ਤੇ ਬੜੇ ਭਾਈਚਾਰੇ ਦੇ ਹਨ ਪੁਲਿਸ ਆਫਿਸਰ ਨੇ ਜਿਹੜੇ ਕੰਮ ਕਰਦੇ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਆ।
ਹੂੰ ਹੂੰ
ਅਤੇ ਕਲਚਰ ਬੇਸ ਪੁਲਿਸ ਆਫਿਸਰ ਆਪਾਂ ਅਪੁਆਇੰਟ ਕਰੀਏ, ਜਿੱਦਾਂ ਹੁਣ ਸਾਡੀ ਕਮਿਊਨਿਟੀਜ਼ ਨੇ ਇੱਥੇ, ਅਤੇ ਇੱਥੇ ਆਲਰੇਡੀ ਕੋਸ਼ਿਸ਼ ਕਰ ਰਹੇ ਨੇ ਵੀ ਉਹ ਸਾਡੇ ਹੈ ਨਾ ਸਾਡੇ ਆਪਣੇ ਭਾਈਚਾਰੇ 'ਚੋਂ ਜਾਂ ਇਮੀਗ੍ਰੈਂਟ ਭਾਈਚਾਰੇ 'ਚੋਂ ਆਫਿਸਰਸ ਹੋਣ, ਕਿਉਂਕਿ ਦੂਸਰੇ ਜਿਹੜੀ ਡਿਸਕ੍ਰਿਮੀਨੇਸ਼ਨ ਕਰਦੇ ਨੇ ਜਾਂ ਜਿਹੜੇ ਉਹਨਾਂ ਦੇ ਕੇਸਿਸ ਨੇ, ਉਹ ਆਪਾਂ US ਦੇ 'ਚ ਆਮ ਹੀ ਦੇਖਿਆ ਕਿਸ ਤਰੀਕੇ ਨਾਲ ਰੇਸਿਜ਼ਮ ਦੇ ਥਰੂ ਉਹ ਲੋਕਾਂ ਨੂੰ ਮਾਰ ਦਿੰਦੇ ਆ ਉੱਥੇ, ਜਾਂ ਦੇਖਦਿਆਂ ਦੇਖਦਿਆਂ ਅੱਖਾਂ ਸਾਹਮਣੇ ਵੀਡੀਓ ਵੀ ਬਣ ਰਹੀ, ਫਿਰ ਵੀ ਉਹ ਤੁਹਾਡੀ ਅੱਖਾਂ ਸਾਹਮਣੇ ਆਮ ਬੰਦੇ ਨੂੰ ਮਾਰ ਦਿੰਦੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ।
ਅਤੇ ਇਹੋ ਜਿਹੇ ਬੰਦੇ ਨਹੀਂ ਹੋਣੇ ਚਾਹੀਦੇ। ਸਾਡੇ ਕੋਲ ਸੇਫ ਅਤੇ ਵਧੀਆ ਤਰੀਕੇ ਦੇ ਪੁਲਿਸ ਅਫਸਰ ਹੋਣੇ ਚਾਹੀਦੇ ਜਿਹੜੇ ਇੱਕ ਕੰਪੈਸ਼ਨੇਟ ਹੋਣ, ਸਮਝਣ ਵੀ ਇਹ ਸਾਡੀ ਕਮਿਊਨਿਟੀ ਹੈ, ਆਪਾਂ ਇਹਦੇ ਨਾਲ ਕੰਮ ਕਰਦੇ ਹਾਂ।
ਹੂੰ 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 ਹੂੰ
ਸੋ ਉਹਦੇ 'ਤੇ ਕੰਮ ਕਰਨ ਦੀ ਲੋੜ ਹੈ। ਡੈਫੀਨੇਟਲੀ ਫੰਡਿੰਗ ਵੀ ਚਾਹੀਦੀ ਹੈ, ਹੋਰ ਪੈਸਾ ਜਿਹੜਾ ਉਹਦੇ 'ਚ ਇਨਵੋਲਵ ਕੀਤਾ ਜਾਵੇ ਤਾਂ ਕਿ ਵੱਧ ਜਿਹੜੇ ਲੋਕੀ ਨੇ ਉਹ ਜਿਹਨੂੰ ਕਹਿੰਦੇ ਨੇ Punjab ਇੰਗਲਿਸ਼ 'ਚ ਵੀ ਬੂਟਸ ਔਨ the floor ਹੋਣੇ ਚਾਹੀਦੇ, ਰੋਡ 'ਤੇ ਹੋਣੇ ਚਾਹੀਦੇ, ਤਾਂ ਕਿ ਵੱਧ ਤੋਂ ਵੱਧ ਲੋਕੀ ਜਿਹੜੇ ਉੱਥੇ ਹੋਣ।
ਅਗਰਵਾਲ ਸਾਹਿਬ, ਜਦੋਂ ਪੁਲਿਸਿੰਗ ਦੀ ਗੱਲ ਆਉਂਦੀ ਹੈ ਜੀ, ਤੇ ਬਹੁਤ ਵਾਰੀ ਸਿਟੀ ਵੱਲੋਂ ਜਾਂ ਹੋਰਨਾਂ ਚੀਜ਼ਾਂ ਵੱਲੋਂ ਕਹਿੰਦੇ ਕਿ ਜਦੋਂ ਘਰਾਂ ਦੇ ਪ੍ਰਾਪਰਟੀ ਟੈਕਸ ਹੈ ਜਾਂ ਹੋਰ ਜਿਹੜੇ ਟੈਕਸ ਹੈਗੇ ਨੇ, ਤੁਸੀਂ ਉਹਨਾਂ ਨੂੰ ਰੇਜ਼ ਸਾਨੂੰ ਕਰਨਾ ਪਏਗਾ ਕਿਉਂਕਿ ਸਰਵਿਸਿਜ਼ ਅਸੀਂ ਬੈਟਰ ਦੇਣੀ ਹੈ, ਤਾਂ ਫਿਰ ਅਸੀਂ ਹਾਇਰਿੰਗ ਤੇ ਹੋਰ ਚੀਜ਼ਾਂ ਕਰ ਸਕਾਂਗੇ।
ਜੀ
ਤੇ ਪੁਲਿਸ ਦੀ ਗੱਲ ਹੈ ਕਿ ਸਪੀਡ ਕੈਮਰੇ, ਦੂਸਰੀ ਤੀਸਰੀ ਚੀਜ਼ਾਂ ਨੇ, ਜਦੋਂ ਉੱਧਰੋਂ ਅਸੀਂ ਸਕਰੂ ਕੱਸਦੇ ਹਾਂ ਕਿਤੇ ਲੋਕਾਂ ਦਾ, ਫਿਰ ਲੋਕ ਔਖੇ ਹੁੰਦੇ ਨੇ ਤੇ ਬਜਟ ਸਾਡੇ ਕੋਲ ਓਡਾ ਓਨਾ ਹੈ ਨਹੀਂ ਹੈ।
ਜੀ,
ਫਿਰ ਬੈਲੈਂਸ ਕਿਵੇਂ ਗੌਰਮੈਂਟ ਤੋਂ ਲਿਆ ਜਾਵੇ?
ਆਪਾਂ ਨੇ 25 ਮਿਲੀਅਨ ਡਾਲਰ ਇਹਨਾਂ ਨੇ ਲੂਜ਼ ਕੀਤਾ ਸਿਟੀ ਆਫ calgary ਨੇ, ਪੁਲਿਸ ਨੇ, ਪਿਛਲੇ ਸਾਲ ਜਦੋਂ ਉਹਨਾਂ ਨੇ ਕੈਮਰੇ ਹਟਾਏ ਆ।
ਹੂੰ
ਪਰ ਉਹਦਾ ਮਤਲਬ 25 ਮਿਲੀਅਨ ਡਾਲਰ ਜਿਹੜਾ ਉਹ ਸਿਟੀਜ਼ਨਸ ਨੇ ਆਪਣੀ ਜੇਬ 'ਚ ਰੱਖਿਆ। ਇਹਨਾਂ ਨੇ ਅਨਨੈਸੈਸਰੀ ਉਹ ਚਾਰਜ ਕਰਦੇ ਰਹੇ ਆ, ਜੇ ਗਲਤ ਤਰੀਕੇ ਦੀ ਇਹਨਾਂ ਦੀ ਗੱਲ ਕਰੀ ਜਾਵੇ ਕਿ ਵੀ ਜੋ ਇਹਨਾਂ ਨੇ ਕੀਤਾ।
ਹੂੰ ਹੂੰ ਹੂੰ
ਦੂਜੇ ਪਾਸੇ ਜਿਹੜੀ ਫੰਡਿੰਗ ਦੀ ਗੱਲ ਹੈ, ਕੋਈ ਵੀ ਕੰਮ ਹੋਵੇ, ਮੈਨੇਜਮੈਂਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਹ ਜੇ ਪ੍ਰੋਪਰ ਤਰੀਕੇ ਨਾਲ ਆਰਗੇਨਾਈਜ਼ ਕੀਤੀ ਜਾਏਗੀ ਤੇ ਕੰਮ ਠੀਕ ਹੋਏਗਾ। ਹੁਣ ਮੈਂ ਖੁਦ ਐਜ਼ ਏ ਇੰਡਸਟਰੀਅਲ ਇੰਜੀਨੀਅਰ ਹਾਂ, ਪ੍ਰੋਡਕਟਿਵਿਟੀ ਜਿਹਨੂੰ ਕਹਿੰਦੇ ਨਾ, ਮੇਰਾ ਮੇਨ ਫੋਕਸ ਜਿਹੜਾ ਉਹ ਪ੍ਰੋਡਕਟਿਵਿਟੀ 'ਤੇ ਹੀ ਹੁੰਦਾ। ਉਹਦੇ 'ਚ ਕੀ ਹੁੰਦਾ, ਤੁਸੀਂ ਸਿਸਟਮ ਨੂੰ ਦੇਖਦੇ ਹੋ ਕਿੱਥੇ ਕਿੱਥੇ ਫਲੋਜ਼ ਨੇ ਅਤੇ ਜਿਹੜੇ ਜਿਹੜੇ ਫਲੋਜ਼ ਨੇ ਬਾਰ-ਬਾਰ ਤੁਸੀਂ ਦੇਖਦੇ ਹੋ, ਬਾਰ-ਬਾਰ ਆਪਾਂ ਚੈੱਕ ਕਰਦੇ। ਜਿੱਦਾਂ ਪ੍ਰਿੰਟਿੰਗ ਦੀ ਆਪਾਂ ਕੋਈ ਵੀ ਲੈ ਲਈਏ, ਕਿੰਨੇ ਵਾਰੀ ਪ੍ਰੂਫ ਰੀਡਿੰਗ ਕਰਦੇ ਹਾਂ ਅਤੇ ਫਿਰ ਹੀ ਫਾਈਨਲੀ ਜਾ ਕੇ ਉਹ ਪ੍ਰੂਫ ਜਿਹੜਾ ਸਹੀ ਪ੍ਰੋਡਕਟ ਜਿਹੜਾ ਸਾਹਮਣੇ ਆਉਂਦਾ।
ਬਿਲਕੁਲ।
ਇੱਦਾਂ ਹੀ ਜਦੋਂ ਤੁਸੀਂ ਬਜਟ ਨੂੰ ਚੰਗੀ ਤਰ੍ਹਾਂ ਦੇਖਦੇ ਹੋ, ਸਰਵਿਸਿਜ਼ ਨੂੰ ਚੰਗੀ ਤਰ੍ਹਾਂ ਦੇਖਦੇ ਹੋ, ਕਿੱਥੇ ਕਿੱਥੇ ਲੂਪ ਹੋਲਸ ਨੇ, ਕਿੱਥੇ ਕਿੱਥੇ ਪੈਸੇ ਐਕਸਟਰਾ ਜਾ ਰਹੇ ਨੇ। ਪਰ ਜੇ ਕਿਸੇ ਦੀ ਇੰਟੈਂਸ਼ਨ ਹੋਵੇ ਉੱਥੇ ਕਰਨ ਦੀ, ਤੇ ਜੇ ਤੁਹਾਡੀ ਇੰਟੈਂਸ਼ਨ ਸਿਰਫ ਆਪਣੇ ਹੀ ਪੈਸੇ ਵਧਾਉਣ 'ਚ, ਜਿੱਦਾਂ ਕਿ ਸਾਡੇ ਸਿਟੀ ਕੌਂਸਲ ਦੇ ਜਿਹਨੂੰ ਕਹਿੰਦੇ ਨਾ ਵੀ ਸਿਟੀ EMPLOYEES ਨੇ, ਕਿੰਨੀ ਕਿੰਨੀ ਉਹਨਾਂ ਨੇ ਆਪਣੀਆਂ ਤਨਖਾਹਾਂ ਵਧਾ ਲਈਆਂ, ਇੰਨੇ ਇੰਨੇ ਤਨਖਾਹਾਂ ਵਧਾ ਕੇ ਇੱਕ ਪਾਸੇ ਲੋਕੀ ਸਟਰਗਲ ਕਰਦੇ ਨੇ, ਤੁਸੀਂ ਆਪਣੀਆਂ ਤਨਖਾਹਾਂ 'ਤੇ ਕੋਈ ਮਤਲਬ ਕੰਪੈਸ਼ਨੇਟ ਤੇ ਹੋਵੋ, ਸਮਝੋ ਤਾਂ ਸਹੀ ਵੀ ਲੋਕੀ ਕਿੰਨੇ ਸਟਰਗਲ ਕਰ ਰਹੇ ਨੇ, ਤੁਸੀਂ ਇੰਨੇ ਪੈਸੇ ਵਧਾਈ ਜਾਂਦੇ ਹੋ ਆਪਣੇ ਮਤਲਬ ਆਪਣੇ ਦੇ ਸਿਸਟਮ ਦੇ ਵਿੱਚ ਵੀ, ਕਲਚਰ 'ਚ ਵੀ, ਜਾਂ ਆਪਾਂ ਰਿਲੀਜਨ ਦੀ ਵੀ ਗੱਲ ਕਰੀਏ ਤਾਂ ਸਾਨੂੰ ਹਮੇਸ਼ਾ ਕਿਹਾ ਗਿਆ ਵੀ ਤੁਸੀਂ ਸਬਰ ਸੰਤੋਖ ਨਾਲ ਕੰਮ ਕਰੋ, ਜਿਹੜੇ ਵੀ ਕਰਨੇ, ਜਿੱਥੇ ਤੁਹਾਡਾ ਕੰਮ ਚੱਲਦਾ ਪਿਆ ਉਹਨੂੰ ਉਹਨੇ ਨਾਲ ਕਰ ਲਓ, ਨਾ ਕਿ ਤੁਸੀਂ ਹਨੇਰਸ਼ਾਹੀ ਲਿਆ ਦਿਓ ਉੱਥੇ, ਹੈ ਨਾ, ਹਨੇਰਗਰਦੀ ਲਿਆ ਦਿਓ ਵੀ ਸਭ ਕੁਛ ਕਰਿਆ ਗਿਆ।
ਹੂੰ ਹੂੰ
ਅਤੇ ਮੈਨੂੰ ਲੱਗਦਾ ਵੀ ਆਪਾਂ ਆਪਣੇ ਪ੍ਰੋਜੈਕਟ ਜਿਹੜੇ ਆ ਉਹਨੂੰ ਰੀਵਿਜ਼ਿਟ ਕਰੀਏ, ਕਿਹੜੀਆਂ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਹੈ ਸਾਨੂੰ, ਉਹਦੇ ਉੱਤੇ ਜ਼ਿਆਦਾ ਵਧੀਆ ਤਰੀਕੇ ਨਾਲ ਫੋਕਸ ਕਰੀਏ। ਜਿਹੜੀਆਂ ਚੀਜ਼ਾਂ ਦੀ ਨਹੀਂ ਰਿਕੁਆਇਰਮੈਂਟ, ਜਿੱਦਾਂ ਹੁਣ ਸਨੋ ਰਿਮੂਵਲ ਹੈ, ਲੋਕੀ ਕਿੰਨੇ ਦੁਖੀ ਹੋ ਜਾਂਦੇ ਸਨੋ ਰਿਮੂਵਲ ਨੂੰ ਲੈ ਕੇ, ਉਹਦੇ 'ਤੇ ਫੋਕਸ ਹੋਣਾ ਚਾਹੀਦਾ।
ਹੂੰ ਹੂੰ ਹੂੰ
ਸੜਕਾਂ ਜਿਹੜੀਆਂ ਨੇ, ਹੁਣ ਪਿਛਲੇ ਸਾਲ ਆਪਾਂ ਖਬਰਾਂ ਕਰਦੇ ਰਹੇ ਹਾਂ ਵੀ ਹਜ਼ਾਰਾਂ ਹੀ ਗੱਡੇ ਸੀਗੇ, 17-18 ਹਜ਼ਾਰ ਜਿਹੜੇ ਆ ਉਹ ਜਿਹਨੂੰ ਕਹਿੰਦੇ ਨੇ ਪੋਰਟ ਹੋਲਸ ਜਿਹਨਾਂ ਨੂੰ ਕਹਿੰਦੇ ਆ।
ਪੋਟ ਹੋਲ ਹੂੰ ਹੂੰ
ਅਤੇ ਮੈਂ ਕਿਉਂਕਿ ਬਟਿੰਗਟਨ ਦੇ ਜਾਂਦਾ, ਡਰ ਲੱਗਦਾ ਰਾਤ ਨੂੰ, ਤੁਹਾਨੂੰ ਪਤਾ ਰੇਡੀਓ ਖਤਮ ਕਰਕੇ ਜਦੋਂ ਸੜਕ 'ਤੇ ਲਾਈਟਾਂ ਵੀ ਨਹੀਂ ਪ੍ਰੋਪਰ ਅਤੇ ਪਤਾ ਨਹੀਂ। ਹੁਣ ਤਾਂ ਚਲੋ ਰੋਜ਼ ਰੋਜ਼ ਜਾਂਦੇ ਹੋ ਤੁਸੀਂ ਦਿਨ ਟਾਈਮ 'ਚ, ਤੁਹਾਨੂੰ ਪਤਾ ਲੱਗ ਜਾਂਦਾ ਵੀ ਇੱਥੇ, ਪਰ ਮੈਂ ਅਕਸਰ ਕਈ ਵਾਰੀ ਗੱਡੀਆਂ ਜਿਹੜੀਆਂ ਉਹ ਸਾਈਡ 'ਤੇ ਲੱਗੀਆਂ ਦੇਖੀਆਂ ਕਿ ਅਗਲਾ ਵੀਲ ਹੀ ਟੁੱਟ ਜਾਂਦਾ, ਕਿਉਂਕਿ ਟੋਏ 'ਚ ਜਦੋਂ ਵੱਜਣੀ ਹੈ। ਅਤੇ ਇਹ ਗੱਲ ਕੈਨੇਡਾ ਦੀ ਹੋ ਸਕਦੀ ਹੈ, ਅਤੇ ਉਹ ਵੀ ਇੱਕ ਵਾਰਡ 3 ਜਿਹੜਾ ਕਿ ਜਿਹਨੂੰ ਕਹਿੰਦੇ ਵੀ ਆਪਾਂ ਸਮਝਦੇ ਹਾਂ ਬੜੇ ਪੜ੍ਹੇ ਲਿਖੇ ਤੇ ਉੱਧਰਲੇ ਪਾਸੇ ਹੈ ਨਾ, ਵਧੀਆ ਵਾਰਡ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਉਹ ਬੜੀਆਂ ਹੈਰਾਨੀਜਨਕ ਸਾਡੇ ਵਾਸਤੇ ਹੈਗੀਆਂ। ਤੇ ਅਗੇਨ ਇਹਦੇ 'ਚ ਸਿਟੀ ਹਾਲ ਦਾ ਡੈਫੀਨੇਟਲੀ ਬਹੁਤ ਕਸੂਰ ਹੈਗਾ, ਕਿਉਂਕਿ ਜੇ ਉਹ ਚੰਗੇ ਤਰੀਕੇ ਨਾਲ ਪਲਾਨ ਕਰਨਗੇ ਜਾਂ ਜਿਹੜੇ ਸਿਟੀ ਦੀ ਮੈਨੇਜਮੈਂਟ ਹੈ ਉਹ ਚੰਗੇ ਤਰੀਕੇ ਨਾਲ ਪਲਾਨ ਕਰੇਗੀ, ਉਹ ਕਰੇਗੀ ਤਦੇ ਤੁਹਾਡੀ ਆਵਾਜ਼ ਰੇਜ਼ ਕਰੇਗੀ। ਜੇ ਦੂਜੀਆਂ ਜਗ੍ਹਾ ਦੇ ਉੱਤੇ ਕਿਉਂ ਨਹੀਂ ਆਪਾਂ ਇਹ ਸਾਰਾ ਕੁਝ ਹੁੰਦਾ? ਪ੍ਰੋਪਰਟੀ ਟੈਕਸ ਦੀ ਤੁਸੀਂ ਗੱਲ ਕੀਤੀ ਹੈ, ਪ੍ਰੋਪਰਟੀ ਟੈਕਸ ਆਪਾਂ ਸਾਰੇ ਇਕੁਅਲ ਸ਼ੇਅਰ ਦੇ ਨਾਲ ਦਿੰਦੇ ਹਾਂ। It's not ਕਿ ਵੀ ਸਾਊਥ ਵੈਸਟ 'ਚ ਜ਼ਿਆਦਾ, ਹਾਂਜੀ, ਉਸੇ ਤਰੀਕੇ ਦਾ।
ਬਿਲਕੁਲ ਇੱਕੋ ਜਿਹਾ।
ਜੇ ਉਹਨੂੰ ਆਪਾਂ ਡਿਵਾਈਡ ਕਰ ਦਈਏ ਵੀ ਜੇ ਤੁਸੀਂ ਸਰਵਿਸਿਜ਼ ਥੋੜ੍ਹੀਆਂ ਦੇਣੀਆਂ ਇੱਥੇ, ਨਾਰਥ ਦੇ ਵਿੱਚ ਸਰਵਿਸਿਜ਼ ਨੇ ਘੱਟ ਨੇ ਬਹੁਤ, ਠੀਕ ਹੈ ਜੀ।
ਹੂੰ ਹੂੰ
ਜੇ ਤੁਸੀਂ ਸਾਊਥ ਵੈਸਟ ਚਲ ਜਾਓਗੇ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ ਉੱਥੇ, ਹਰ ਇੱਕ ਚੀਜ਼ ਜਿਹੜੀ ਉਹ ਤੁਹਾਡੇ ਵਾਸਤੇ ਅਵੇਲੇਬਲ ਹੈ ਕੰਪੇਅਰ ਟੂ that.
ਹੂੰ
ਮੈਂ ਵਾਰਡ 3 ਦਾ ਡਾਟਾ ਕੰਸੀਡਰ ਕਰ ਲਿਆ ਸੀ ਏਅਰਡੀ ਦੇ ਨਾਲ। ਏਅਰਡੀ 'ਚ ਸਾਡੇ ਨਾਲੋਂ 3 ਗੁਣਾ ਵੱਧ ਸਰਵਿਸਿਜ਼ ਨੇ ਤੇ ਵਾਰਡ 3 ਜਿਹੜਾ ਇੱਕ ਪੂਰਾ ਮਹਿੰਗੇ ਘਰ ਨੇ ਉੱਥੇ, ਠੀਕ ਹੈ ਜੀ, ਜਾਂ ਕਹਿ ਲਓ ਵੀ ਜਿਸ ਤਰ੍ਹਾਂ ਦੇ ਵੀ ਉਹਦੇ 'ਚ ਪੈਂਦੇ ਨਵੀਂ ਕਮਿਊਨਿਟੀ ਆ ਹਾਂਜੀ ਹਾਂਜੀ, ਵਾਹਵਾ ਦਿੰਦਾ, ਤੇ ਤੁਸੀਂ ਉੱਥੇ ਸਰਵਿਸਿਜ਼ ਨਹੀਂ ਦੇ ਸਕਦੇ।
ਹੂੰ ਵਾਹਵਾ ਪ੍ਰੋਪਰਟੀ ਟੈਕਸ ਜਾਂਦਾ। ਸੋਹਣਾ ਮੁੱਦਾ ਤੁਸੀਂ ਉਠਾਇਆ ਜੀ।
ਹਾਂਜੀ, ਤੇ ਇਹ ਜਿਹੜੀਆਂ ਚੀਜ਼ਾਂ ਨੇ ਮੈਨੂੰ ਲੱਗਦਾ ਵੀ ਇਹ ਕੰਸੀਡਰ ਕਰਨੀਆਂ ਚਾਹੀਦੀਆਂ ਵੀ ਆਪਾਂ ਜਿੱਥੇ ਜੇ ਤੁਸੀਂ ਸਰਵਿਸਿਜ਼ ਓਨੀਆਂ ਦਿੰਦੇ ਹੋ ਤਾਂ ਟੈਕਸ ਵੀ ਓਨਾ ਹੀ ਲਵੋ ਉਹਨਾਂ ਕੋਲ।
ਹੂੰ
ਜੇ ਤੁਸੀਂ ਪੈਸੇ ਤੇ ਕਹੀ ਜਾਂਦੇ ਆਉਣ ਦਿਓ ਸਾਰੇ ਅੰਦਰ ਤੇ ਟੈਕਸਿਸ ਵੱਧ ਦੇਵੋ ਪਰ ਸਰਵਿਸਿਜ਼ ਨਹੀਂ ਦੇਣੀਆਂ। ਫਿਰ ਜਦੋਂ ਲੋਕੀ, ਮੈਂ ਸਮਝਦਾ ਵੀ ਮੈਂ ਕਿਉਂਕਿ ਹਿਊਮਨ ਰਾਈਟਸ ਨਾਲ ਵੀ ਜੁੜਿਆ ਰਿਹਾ ਜੀ, ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਲੀਡਰ ਨਹੀਂ ਪੈਦਾ ਕਰਨਾ ਆਪਾਂ, ਆਪਾਂ ਇੱਕ ਅਵੇਅਰ ਪਬਲਿਕ ਪੈਦਾ ਕਰਨੀ ਹੈ ਜਿਨ੍ਹਾਂ ਨੂੰ ਪਤਾ ਹੋਵੇ ਵੀ ਸਾਡੇ VOTING right ਕੀ ਨੇ, ਸਾਡੇ ਅਦਰ ਲੀਗਲ ਰਾਈਟਸ ਕੀ ਨੇ, ਜਾਂ ਆਪਾਂ ਸਿਟੀ ਨੂੰ ਕਿੱਦਾਂ ਅਕਾਊਂਟੇਬਲ ਕਰ ਸਕਦੇ ਹਾਂ, ਸਿਟੀ EMPLOYEES ਨੂੰ ਕਿੱਦਾਂ ਆਪਾਂ ਕਟਹਿਰੇ 'ਚ ਖੜ੍ਹਾ ਕਰ ਸਕਦੇ ਹਾਂ ਵੀ ਤੁਸੀਂ ਇਹ ਸਰਵਿਸਿਜ਼ ਸਾਨੂੰ ਪ੍ਰੋਵਾਈਡ ਕਰੋ ਜਿਹੜੀਆਂ ਤੁਸੀਂ ਕਮਿਟ ਕੀਤੀਆਂ।
ਹੂੰ ਹੂੰ
ਹੁਣ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਥੱਕ ਜਾਂਦੇ ਹਾਂ, ਜੋ ਮੈਂ ਸਮਝਦਾ ਸਾਡੇ ਭਾਈਚਾਰੇ ਦੇ ਵਿੱਚ ਜ਼ਿਆਦਾਤਰ ਜਿਹੜੇ ਲੋਕੀ ਨੇ ਉਹ ਵਿਚਾਰੇ ਡਬਲ ਡਬਲ ਜੋਬਸ ਕਰਨੀਆਂ ਪੈਂਦੀਆਂ। ਉਹਦੇ ਪਿੱਛੇ ਰੀਜ਼ਨ ਹੈ ਕਿਉਂਕਿ ਆਪਾਂ ਨੂੰ ਬੈਕ ਹੋਮ 'ਚ ਵੀ ਬਹੁਤ ਟੇਕ ਕੇਅਰ ਕਰਨੀ ਪੈਂਦੀ ਹੈ, ਇੱਥੇ ਵੀ ਕੋਈ ਨਾ ਕੋਈ ਰਿਸ਼ਤੇਦਾਰ ਆ ਜਾਂਦੇ, ਫਿਰ ਉਹਨਾਂ ਦੇ ਬਾਰੇ ਵੀ ਸੋਚੀਦਾ। ਅਤੇ ਜਦੋਂ ਸਾਰੀਆਂ ਚੀਜ਼ਾਂ ਕੰਸੀਡਰ ਕਰਦੇ ਹਾਂ ਤਾਂ ਸਾਡੇ ਕੋਲ ਪਰਸਨਲ ਟਾਈਮ ਬਹੁਤ ਘੱਟ ਬਚਦਾ, ਜਿਹਦੇ ਕਰਕੇ ਆਪਾਂ ਰੈਕਰੀਏਸ਼ਨਲ ਐਕਟੀਵਿਟੀ 'ਚ ਨਹੀਂ ਪਾਰਟੀਸਪੇਟ ਕਰ ਪਾਉਂਦੇ।
ਹੂੰ
ਮੈਡੀਕਲ ਦੇ ਉੱਤੇ ਵੀ ਸਾਨੂੰ ਜ਼ਿਆਦਾ ਜ਼ੋਰ ਪਾਉਣਾ ਪੈਂਦਾ ਹੈ ਨਾ, ਸਰਵਿਸਿਜ਼ ਜਿਹੜੀਆਂ ਵੱਧ ਜਾਂਦੀਆਂ।
ਹੂੰ
ਅਤੇ ਇਸ ਕਰਕੇ ਜਿਹੜੀਆਂ ਚੀਜ਼ਾਂ ਮੈਂ ਜੈਪਨੀਜ਼ ਮਾਡਲ ਨੂੰ ਇੱਕ ਵਾਰੀ ਸਟੱਡੀ ਕਰਦਾ ਸੀਗਾ ਵੀ ਉੱਥੇ ਲੋਕੀ ਕੀ ਕਰਦੇ ਨੇ, ਉਹ ਥੱਕ ਥੁੱਕ ਜਾਂਦੇ ਨੇ ਜਦੋਂ ਕੰਮ ਬਹੁਤ ਕਰਦੇ ਆ, ਘਰ 'ਚ ਨਹੀਂ ਬਹਿਣਾ ਪਸੰਦ ਕਰਦੇ। ਉਹਨਾਂ ਦੇ ਘਰ ਦੇਖੋ ਤੁਸੀਂ ਛੋਟੇ ਛੋਟੇ ਨੇ, ਘਰਾਂ ਤੋਂ ਇਲਾਵਾ ਉਹਨਾਂ ਨੇ ਕਮਿਊਨਿਟੀ ਪਲੇਸਿਸ ਬਣਾਈਆਂ ਨੇ, ਚਾਹ ਪੀਣਾ ਬੜਾ ਪਸੰਦ ਕਰਦੇ ਉਹ ਬਾਹਰ ਜਾ ਕੇ ਇਕੱਠੇ ਹੋ ਕੇ।
ਹੂੰ ਹੂੰ ਹੂੰ
ਫਿਰ ਉਸ ਤੋਂ ਵੀ ਵੱਧ ਜਿਹੜੀ ਇੰਪੋਰਟੈਂਟ ਚੀਜ਼ ਉਹਨਾਂ ਨੇ ਸੋਨਾ ਜਿਹੜੇ ਹੁੰਦੇ ਨੇ, ਡਰਾਈ ਵੈਟ ਸੋਨਾ ਜਿਹੜੇ, ਉਹ ਬੜੇ ਬਣਾਏ ਨੇ, ਪੂਲ ਬਣਾਏ ਨੇ ਜਿੱਥੇ ਹੋਟ ਟਬਸ ਦੇ ਵਿੱਚ ਜਾ ਕੇ ਬਹਿੰਦੇ ਕਮਿਊਨਿਟੀ, ਕਿਤੇ ਵੀ ਜਾ ਕੇ ਤੁਸੀਂ ਬਹਿ ਸਕਦੇ ਹੋ, ਮਤਲਬ ਇੰਨੇ ਚੱਪੇ ਚੱਪੇ 'ਤੇ ਤੁਹਾਨੂੰ ਇਹ ਚੀਜ਼ਾਂ ਮਿਲਦੀਆਂ। ਸੋ ਜੇ ਇੱਦਾਂ ਦੀਆਂ ਰਿਕ੍ਰੇਸ਼ਨਲ ਚੀਜ਼ਾਂ ਜੇ ਆਪਾਂ ਆਪਣੀ ਕਮਿਊਨਿਟੀ ਵਾਸਤੇ ਜਾਂ ਵਾਰਡ 3 ਵਾਸਤੇ ਵੀ ਆਪਾਂ ਪੈਦਾ ਕਰੀਏ, ਜਿੱਥੇ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਇਹ ਸਹੂਲਤ ਮਿਲੇ, ਕਿਉਂਕਿ ਜੇ ਤੁਸੀਂ ਆਪਣੀ ਵੈਲ ਬੀਇੰਗ ਨਹੀਂ ਸੋਚਦੇ ਤਾਂ ਤੁਸੀਂ ਮੈਡੀਕਲ ਸਿਸਟਮ 'ਤੇ ਵੀ ਬੋਝ ਹੋ, ਤੁਸੀਂ ਮੈਂਟਲ ਹੈਲਥ ਜਿਹੜਾ ਬਹੁਤ ਵੱਡਾ ਇਸ਼ੂ ਹੈ। ਆਪਾਂ ਆਪਣੇ ਆਪ 'ਤੇ ਪ੍ਰੈਸ਼ਰ, ਮੈਂ ਜੇ ਖੁਦ ਮੈਂਟਲੀ ਸਟਰਗਲ ਕਰ ਰਿਹਾ ਤੇ ਮੈਂ ਆਪਣੀ ਫੈਮਿਲੀ 'ਤੇ ਵੀ ਤੇ ਉਹ ਪ੍ਰੈਸ਼ਰ ਦੇਵਾਂਗਾ ਹੀ ਨਾ, ਤੇ ਉਹ ਮੇਰੀ ਵਾਈਫ ਵੀ ਸਟਰਗਲ ਕਰੇਗੀ, ਮੇਰੇ ਬੱਚੇ ਵੀ ਕਰਨਗੇ।
ਬਿਲਕੁਲ ਬਿਲਕੁਲ।
ਤੇ ਬੱਚੇ ਜਦੋਂ ਬਾਅਦ ਸਕੂਲ 'ਚ ਜਾਣਗੇ ਤਾਂ ਸਿਸਟਮ 'ਚ ਵੀ ਉਹ ਉਹੀ ਸਟਰਗਲ ਦੇਖਣ ਨੂੰ ਮਿਲੇਗੀ। ਜਦੋਂ ਉਹ ਵੱਡੇ ਹੋ ਗਏ, ਉਹ ਜੋਬ ਨਹੀਂ ਕਰ ਪਾਉਣਗੇ ਜਾਂ ਕੰਮ ਨਹੀਂ ਕਰ ਪਾਉਣਗੇ, ਅਲਟੀਮੇਟਲੀ ਉਹ ਕ੍ਰਿਮੀਨਲ ਐਕਟੀਵਿਟੀ 'ਚ ਵੀ ਇਨਵੋਲਵ ਹੋਣਗੇ। ਸੋ ਜਦੋਂ ਓਵਰਆਲ ਜਿਹੜਾ ਸਿਸਟਮ ਹੈ, I think ਵੀ ਆਪਾਂ ਨੂੰ ਸਮਝਣ ਦੀ ਲੋੜ ਹੈ ਵੀ ਕਿੱਥੇ ਆਪਾਂ ਆਪਣੇ ਭਾਈਚਾਰੇ ਨੂੰ, ਤੇ ਉੱਥੇ ਰੋਲ ਆ ਜਾਂਦਾ ਸਾਡੇ ਕੌਂਸਲਰਸ ਦਾ ਵੀ, ਸਾਡੇ ਪੋਲੀਟੀਸ਼ੀਅਨਸ ਦਾ ਵੀ। ਸਾਨੂੰ ਵੱਧ ਤੋਂ ਵੱਧ ਆਪਣੀ ਕਮਿਊਨਿਟੀ ਦੇ ਨਾਲ, ਜੇ ਆਪਾਂ ਕਹਿੰਦੇ ਹਾਂ ਨਾ ਆਪਾਂ ਕਰਨਾ ਚਾਹੁੰਦੇ ਹਾਂ, ਤੇ ਕਰੀਏ ਵੀ। ਉੱਥੇ ਇਹ ਨਹੀਂ ਵੀ ਫੋਨ ਹੀ ਨਾ ਚੱਕੀਏ, ਫਿਰ ਉਹਦੀ ਲੋਕੀ ਸਜ਼ਾ ਵੀ ਦਿੰਦੇ ਆ। ਮਤਲਬ it's not ਕਿ ਵੀ ਲੋਕੀ ਉਹਨੂੰ ਪਨਿਸ਼ ਕਰਦੇ ਆ। ਮੈਂ ਦੇਖਿਆ ਆਪਣੇ ਅੱਖਾਂ ਸਾਹਮਣੇ, ਆਪਣੇ 20 ਸਾਲ ਆਲਮੋਸਟ ਹੋ ਗਏ ਇੱਥੇ ਰਹਿੰਦੇ ਆ, ਤੇ ਕਿੱਦਾਂ ਲੀਡਰਾਂ ਨੂੰ ਲੋਕੀ ਚੁੱਕਦੇ ਵੀ ਹੈ ਤੇ ਸੁੱਟਦੇ ਵੀ ਹੈ।
ਬਿਲਕੁਲ ਜੀ।
ਠੀਕ ਹੈ, ਉਹਨਾਂ ਨੂੰ ਦਿਖਾਉਂਦੇ ਆ ਵੀ ਕਿੱਦਾਂ।
ਬਿਲਕੁਲ।
ਤੇ ਪਰ ਉਹਦੇ 'ਚ ਹਾਂਜੀ, ਜੇ ਆਪਾਂ ਨਹੀਂ ਕੰਮ ਠੀਕ ਕਰਾਂਗੇ ਤੇ ਜਾਂ ਲੋਕਾਂ ਦੀ ਨਹੀਂ ਸੁਣਾਂਗੇ, ਲੋਕਾਂ ਦੀ ਨਹੀਂ ਗੱਲਾਂ ਬਾਤਾਂ ਕਰ, ਮੈਨੂੰ ਆਲਰੇਡੀ ਮੈਂ once again I am very blessed.
ਅਟੈਚ ਰਹਿਣਾ ਪੈਂਦਾ, ਜੁੜੇ ਰਹਿਣਾ ਪੈਂਦਾ।
ਮੈਂ ਜਿੱਦਾਂ ਪਹਿਲਾਂ ਵੀ ਕਿਹਾ ਵੀ ਮੈਂ ਫਸਟ 'ਚ ਬਲੀਵ ਕਰਦਾ ਕੋਈ ਵੀ ਕੰਮ। ਮੈਨੂੰ ਲੱਗਦਾ ਵੀ ਇਹ ਸ਼ਾਇਦ ਇਸ ਵਾਰੀ ਪਹਿਲਾ ਕੰਮ ਹੀ ਹੋਣਾ ਵੀ ਆਪਣਾ ਪੰਜਾਬੀ, ਜਿਹਨੂੰ ਕਹਿੰਦੇ ਵਾਰਡ 3 ਤੋਂ ਕੌਂਸਲਰ ਚੁਣਿਆ ਜਾਣਾ। ਆਲਰੇਡੀ ਉਸੇ ਏਰੀਆ ਤੋਂ ਪਹਿਲਾਂ ਕੋਈ ਐਮਐਲਏ ਵੀ ਨਹੀਂ ਸੀਗਾ। ਮੇਰਾ ਐਮਐਲਏ ਦਾ ਵੀ ਚੱਕਰ ਪਿਛਲੀ ਵਾਰੀ ਆਲਮੋਸਟ ਬਹੁਤ ਬਚ ਗਿਆ ਜਿੱਦਾਂ ਹੁਣ। ਪਰ ਮੈਨੂੰ ਲੱਗਦਾ ਵੀ ਮੈਂ ਇਹ ਜੋਬ ਵਧੀਆ ਕਰ ਸਕਦਾ ਵਾਂ, ਕਿਉਂਕਿ ਇੱਥੇ ਲੋਕਾਂ ਦੀ ਜ਼ਿਆਦਾ ਸੁਣ ਸਕਦਾ ਜੀ।
ਅੰਗੁਰਾਲ ਜੀ, ਸ਼ਾਰਟ ਦੇ ਵਿੱਚ ਇੱਕ ਸਾਨੂੰ ਇਹ ਦੱਸੋ ਕਿ ਤੁਸੀਂ ਪ੍ਰੋਵਿੰਸ਼ੀਅਲ ਪੋਲਿਟਿਕਸ ਐਨਡੀਪੀ ਦੇ ਨਾਲ ਜੁੜੇ ਹੋਏ ਤੇ ਫੈਡਰਲ ਤੇ ਵੀ ਤੁਸੀਂ ਇਲੈਕਸ਼ਨ ਲੜ ਚੁੱਕੇ ਹੋ, ਇੱਥੇ ਇੰਡੀਪੈਂਡੈਂਟ ਹੋ, ਤੇ ਯੂਸੀਪੀ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਕਿ ਇਹਨਾਂ ਦੇ ਵਿੱਚ ਵੀ ਪੋਲੀਟੀਕਲ ਪਾਰਟੀ ਸਿਸਟਮ ਜਿਹੜਾ ਲਿਆਂਦਾ ਜਾਵੇ।
ਜੀ ਜੀ ਜੀ,
ਮੇਰੇ ਖਿਆਲ ਇਸ ਵਾਰਡ ਤੋਂ ਵੀ ਇੱਕ ਦੋ ਕੈਂਡੀਡੇਟ ਹੈਗੇ ਨੇ ਜਿਹੜੇ ਪਾਰਟੀ ਸਿਸਟਮ ਨਾਲ ਹੈਗੇ ਨੇ, ਬਾਕੀ ਜ਼ਿਆਦਾ ਆਜ਼ਾਦ ਹੀ ਨੇ ਸਾਰੇ।
ਬਿਲਕੁਲ ਜੀ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ ਕਿ ਇਹ ਸਿਸਟਮ ਜਿਹੜਾ ਸਿਟੀ ਦਾ Municiple ਇਲੈਕਸ਼ਨ ਦਾ, ਇਹ ਆਜ਼ਾਦ ਹੀ ਹੋਣਾ, ਵੱਖਰਾ ਹੀ ਹੋਣਾ ਚਾਹੀਦਾ ਜਾਂ ਇੱਥੇ ਵੀ ਪਾਰਟੀ ਸਿਸਟਮ ਹੋਣਾ ਚਾਹੀਦਾ?
ਜੀ ਜੀ, ਮੈਂ ਤਾਂ ਕਹਿ ਦਾਂਗਾ ਆਜ਼ਾਦ ਹੋਣਾ ਚਾਹੀਦਾ, ਠੀਕ ਹੈ, ਮੇਰੇ ਅਕੋਰਡਿੰਗ ਤੇ ਇੰਡੀਪੈਂਡੈਂਟ ਹੀ ਹੋਣਾ ਚਾਹੀਦਾ। ਬਟ ਇਹਦਾ ਜਿਹੜਾ ਸਹੀ ਫੈਸਲਾ ਨਾ ਉਹ ਲੋਕਾਂ ਨੇ ਕਰਨਾ। ਉਹਨੇ ਬੜੇ ਬੁਰੇ ਤਰੀਕੇ ਨਾਲ ਇਹਨਾਂ ਨੂੰ ਨਕਾਰਨਾ। ਤੁਸੀਂ ਦੇਖਿਆ ਹੋਏਗਾ ਵੀ ਸਭ ਤੋਂ ਜ਼ਿਆਦਾ ਜੇ ਤੁਹਾਨੂੰ ਸਾਈਨ ਨਜ਼ਰ ਆਉਂਦੇ ਹੋਣਗੇ ਨਾ ਕਿਤੇ, ਇਹ ਜਿਹੜੇ ਪਾਰਟੀ ਬੇਸ ਲੋਕੀ ਨੇ ਉਹਨਾਂ ਦੇ ਨਜ਼ਰ ਆਉਂਦੇ ਆ। ਉਹ ਕਿਉਂਕਿ ਉਹ ਕਿਉਂ ਇੰਨੇ ਜ਼ਿਆਦਾ ਸਾਈਨ ਲਾਉਂਦੇ ਪਏ?
ਫੰਡਿੰਗ ਵਗੈਰਾ।
ਫੰਡਿੰਗ ਨਹੀਂ ਹੁਣ, ਮਤਲਬ ਉਹ ਪਾਰਟੀ ਨੂੰ ਡਿਵੈਲਪ ਕਰਨਾ ਚਾਹੁੰਦੇ ਉੱਥੇ, ਕਿ ਵੀ ਚਾਹੁੰਦੇ ਵੀ ਆਪਾਂ ਪਾਰਟੀ ਸਾਡੀ ਐਸਟੈਬਲਿਸ਼ ਹੋ ਜੇ। ਹੁਣ ਉਹ ਪਾਰਟੀ ਦਾ ਲੀਡਰ ਜਿਹੜਾ ਉਹ ਚਾਹੁੰਦਾ ਵੀ ਐਸਟੈਬਲਿਸ਼ ਕਰਾਂ ਮੈਂ ਪਾਰਟੀ, ਤੇ ਆਮ ਕੈਂਡੀਡੇਟ ਜਿਹੜੇ ਬੜੇ ਜਿਨ੍ਹਾਂ ਕੋਲ ਪੈਸਾ ਹੈਗਾ ਜਿਹਨੂੰ ਕਹਿੰਦੇ ਨੇ, ਉਹ ਕਹਿੰਦੇ ਵੀ ਕੋਈ ਗੱਲ ਨਹੀਂ ਆਪਾਂ ਨਾਲ ਆ, ਤੇ ਉਹਦੇ 'ਚ ਰੇਸ 'ਚ ਲੜਨ ਨੂੰ ਤਿਆਰ ਹੁੰਦੇ, ਤੇ ਇਸ ਕਰਕੇ ਉਹਨਾਂ ਨੂੰ ਜ਼ਿਆਦਾ ਸਾਈਨ 'ਤੇ ਜ਼ਿਆਦਾ ਪੈਸਾ ਲਾਉਣਾ ਪੈਂਦਾ।
ਸੋ ਤੁਸੀਂ ਕਹਿੰਦੇ ਹੋ ਕਿ ਇੱਥੇ ਇਹ ਜਿਹੜਾ ਸਿਸਟਮ ਹੈ ਪਾਰਟੀ ਸਿਸਟਮ ਤੋਂ ਅਲੱਗ ਹੀ ਹੋਣਾ ਚਾਹੀਦਾ।
ਅਲੱਗ ਹੋਣਾ ਚਾਹੀਦਾ। ਇਹਦਾ ਜਿਹੜਾ ਸਹੀ ਪ੍ਰੂਫ ਹੈ ਉਹ ਇਲੈਕਸ਼ਨ ਤੋਂ ਬਾਅਦ ਮਿਲੇਗਾ, ਕਿਉਂਕਿ ਆਪਾਂ ਡੋਰ 'ਤੇ ਜਾਂਦੇ ਹਾਂ, ਲੋਕੀ ਸਾਫ਼ ਕਹਿੰਦੇ।
ਜ਼ਰੂਰ, ਉਹ ਤਾਂ ਚਲੋ ਪਤਾ ਲੱਗੇ।
ਮੈਂ ਸ਼ਾਇਦ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦਾ ਸੀਗਾ ਵੀ ਇੱਕ ਮੇਰੇ ਡੁਆਨ ਨਾਮ ਦੀ ਨਾ ਇੱਕ ਲੇਡੀ ਨੇ, 20 ਸਾਲ ਤੋਂ ਉੱਥੇ ਰਹਿ ਰਹੇ ਨੇ ਸਾਡੇ ਵਾਰਡ ਦੇ ਵਿੱਚ, ਤੇ ਮੇਰੀ ਟੀਮ ਨੇ ਜਾ ਕੇ ਕਿਤੇ ਗਲਤੀ ਦੇ ਨਾਲ ਸਾਈਨ ਲਾਤਾ ਕਿ ਵੀ ਜਿੱਥੇ ਉਹਨਾਂ ਨੂੰ ਲੱਗਿਆ ਵੀ ਇਹ ਪਬਲਿਕ ਕੋਰਨਰ ਜਿੱਦਾਂ ਹੁੰਦਾ, ਉਹ ਬਾਹਰ ਵਾਲਾ ਵੀ ਇਹ ਪਬਲਿਕ ਦਾ ਹੈ, ਮਤਲਬ it's not ਉਹਦਾ ਘਰ ਦੀ ਲੋਨ ਨਹੀਂ ਹੈਗਾ।
ਹੂੰ ਹੂੰ
ਤੇ ਉਹਨੇ ਚੁੱਕ ਕੇ ਲੋਨ ਆਪਣੇ ਅੰਦਰ ਰੱਖ ਲਿਆ, ਲੋਨ ਸਾਈਨ, ਤੇ ਈਮੇਲ ਮੈਨੂੰ ਕਰਤੀ, ਨਾਲ ਫੋਨ ਨੰਬਰ ਵੀ ਲਿਖਤਾ। ਮੇਰੀ ਟੀਮ ਨੇ ਰਿਪਲਾਈ ਤਿਆਰ ਕੀਤਾ, ਕਹਿੰਦੇ ਇਹਦਾ ਇਹਦਾ ਮੈਸੇਜ ਆਇਆ, ਆਪਾਂ ਨੂੰ ਮੈਸੇਜ ਰਿਪਲਾਈ ਕਰਨ ਲੱਗੇ ਹਾਂ ਕਿ ਵੀ ਤੇਰੇ ਕੋਲ ਸਾਈਨ ਲੈ ਲਾਂਗੇ ਜਾਂ ਸਾਰੀਆਂ ਚੀਜ਼ਾਂ ਜੋ ਆਪਾਂ ਐਜ਼ ਯੂਜ਼ੁਅਲ ਕਰਦੇ ਹਾਂ। ਮੈਨੂੰ ਲੱਗਾ ਵੀ ਫੋਨ ਨੰਬਰ ਹੈਗਾ ਤੇ ਮੈਨੂੰ ਕਾਲ ਕਰਨੀ ਚਾਹੀਦੀ।
ਹੂੰ
ਮੈਂ ਕਾਲ ਕੀਤੀ, ਡੁਆਨ ਹੈਲੋ ਦਿਸ, ਕਹਿੰਦੀ ਉਹ ਹੈਲੋ, ਤੇ ਉਹਨੇ ਮੈਨੂੰ ਕਿਹਾ ਵੀ ਮੈਂ it's not unexpected ਕਿ ਤੂੰ ਮੈਨੂੰ ਕਾਲ ਕੀਤੀ ਹੈ, ਕਿਉਂਕਿ ਤੇਰਾ ਮੈਂ ਪੋਰਟਫੋਲੀਓ ਦੇਖ ਲਿਆ ਆਲਰੇਡੀ, ਕਿਉਂਕਿ ਜਦੋਂ ਤੂੰ ਸਾਈਨ ਲਾਇਆ, ਹਾਲਾਂਕਿ ਮੈਂ ਤੈਨੂੰ ਰਿਕਮੈਂਡ ਨਹੀਂ ਕੀਤਾ, ਤੈਨੂੰ ਮੈਂ ਉਹ ਨਹੀਂ ਕਰਦੀ ਪਈ, ਬਟ ਮੈਂ ਤੇਰਾ ਪੋਰਟਫੋਲੀਓ ਦੇਖ ਕੇ ਮੈਨੂੰ ਪਤਾ ਸੀਗਾ ਵੀ ਤੂੰ ਮੈਨੂੰ ਕਾਲ ਕਰੇਂਗਾ, ਕਿ ਤੇਰੇ ਅਕੋਰਡਿੰਗ ਮੈਨੂੰ, ਕਿਉਂਕਿ ਜੋ ਤੂੰ ਤੇਰਾ ਪੋਰਟਫੋਲੀਓ ਨਜ਼ਰ ਆਉਂਦਾ ਸਾਰਾ ਮੈਨੂੰ।
ਹੂੰ
ਤੇ ਫਿਰ ਉਹਨੇ ਮੈਨੂੰ ਇਹ ਵੀ ਕਿਹਾ ਵੀ ਮੈਂ ਹੁਣ ਚੁੱਕ ਕੇ ਰੱਖ ਲਿਆ ਅੰਦਰ, ਕਿਉਂਕਿ ਤੇਰੀ ਟੀਮ ਨੇ ਮੈਨੂੰ ਪੁੱਛਿਆ ਨਹੀਂ, ਮੈਂ ਇੱਥੇ ਸੀਗੀ ਨਹੀਂ ਤੇ ਲਾਤਾ ਸਾਈਨ। ਤੇ ਕਹਿੰਦੀ ਪਰ ਮੈਂ ਤੈਨੂੰ ਸੀਰੀਅਸ ਕੈਂਡੀਡੇਟ ਕੰਸੀਡਰ ਕਰ ਰਹੀ ਹਾਂ, ਤੇ ਤੂੰ ਕਿਸੇ ਪਾਰਟੀ ਦੇ ਨਾਲ ਤੇ ਨਹੀਂ ਹੈਗਾ? ਮੈਂ ਕਿਹਾ ਨੋ, I am independent. ਤੇ ਕਹਿੰਦੀ ਓਕੇ then it's good.
ਹੂੰ
ਕਹਿੰਦੀ ਪਾਰਟੀਆਂ ਦੇ ਮੈਂ ਪਹਿਲਾਂ ਉਹਨਾਂ ਦੇ ਵਰਕੇ, ਜਿਹਨੂੰ ਕਹਿੰਦੇ ਨਾ ਪੰਜਾਬੀ 'ਚ ਪਾੜਤੇ ਆ, ਕਿ ਪਾਰਟੀ ਬਾਜੀ ਦਾ ਕੋਈ ਕੰਮ ਨਹੀਂ, ਕਮਿਊਨਿਟੀ ਦਾ ਬੰਦਾ ਹੋਣਾ ਚਾਹੀਦਾ ਜੇ।
ਹੂੰ ਸੋ ਫੀਡਬੈਕ ਮਿਲੀ ਤੁਹਾਨੂੰ?
ਹਾਂਜੀ, ਇਹ ਇੱਕ ਨਹੀਂ ਬੜੇ ਲੋਕਾਂ ਨੇ ਦਿੱਤੀਆਂ ਮੈਨੂੰ ਹੈ ਨਾ ਇਹ ਫੀਡਬੈਕ।
ਠੀਕ ਹੈ ਜੀ,
That's why ਜ਼ਿਆਦਾ ਇੰਡੀਪੈਂਡੈਂਟ ਨੇ, ਪਾਰਟੀਆਂ ਦੇ ਬੰਦੇ ਤੇ ਨਜ਼ਰ ਵੀ ਨਹੀਂ ਆਉਂਦੇ ਜ਼ਿਆਦਾਤਰ। ਠੀਕ ਹੈ
ਠੀਕ ਹੈ ਜੀ। ਅੰਗੁਰਾਲ ਜੀ, ਬਹੁਤ ਸ਼ੁਕਰੀਆ ਤੁਸੀਂ ਆਏ ਔਰ 20 ਤਰੀਕ ਨੂੰ ਵੋਟਾਂ ਨੇ ਜੀ ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਕਾਮਯਾਬ ਹੋਵੋ, ਦੁਆ ਹੈ ਸਾਡੀ।
ਜੀ।
ਔਰ ਅਸੀਂ ਹੋਰ ਵੀ ਉਮੀਦਵਾਰ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਕੋਸ਼ਿਸ਼ ਅਸੀਂ ਕਰਦੇ ਰਹਿੰਦੇ ਹਾਂ ਤਾਂ ਕਿ ਸਾਰਿਆਂ ਦਾ ਪਰਸਪੈਕਟਿਵ ਜਿਹੜਾ ਜੀ ਉਹ ਸਾਰਿਆਂ ਸਾਹਮਣੇ ਜਾਏ। ਬਹੁਤ ਸ਼ੁਕਰੀਆ ਜੀ ਆਪ ਜੀ ਦਾ ਆਉਣ ਲਈ ਸਾਡੇ ਸਟੂਡੀਓ 'ਚ, ਬਹੁਤ ਧੰਨਵਾਦ।
Thank you. ਮੈਂ ਜਾਂਦਿਆਂ ਦਾ ਮੈਸੇਜ ਵੀ ਦੇ ਦਾਂ ਜੀ।
ਬਿਲਕੁਲ ਜੀ, ਮੈਸੇਜ ਆਪਣਾ ਦਿਓ।
ਮੈਂ ਜਾਂਦਿਆਂ ਦਾ ਮੈਸੇਜ ਇਹੀ ਦੇਣਾ ਚਾਹਾਂਗਾ ਵੀ ਮੇਰੇ ਸੁਣਨ ਵਾਲੇ ਸਾਰੇ ਜਿਹੜੇ ਦੇਖਣ ਵਾਲੇ ਦੋਸਤ, ਭੈਣ ਭਰਾ, ਮਿੱਤਰ ਜਿਹੜੇ ਨੇ, ਮੈਂ ਚਾਹਾਂਗਾ ਵੀ ਆਪਾਂ ਇੱਕ ਡਿਜ਼ਰਵਿੰਗ ਕੈਂਡੀਡੇਟ ਜਿਹੜਾ ਉਹਨੂੰ ਚੁਣ ਕੇ ਭੇਜਿਆ ਕਰੀਏ, ਕਿਉਂਕਿ ਇੱਥੇ ਆ ਕੇ ਆਪਾਂ ਅੱਜ ਵੀ ਕਬੀਲਾਵਾਦ, ਇਹ ਇਲਾਕੇ ਦੇ ਬੰਦੇ ਆ, ਉਹ ਇਲਾਕੇ ਦੇ ਬੰਦੇ ਆ, ਇਹਨਾਂ ਚੀਜ਼ਾਂ 'ਚ ਪੈ ਜਾਂਦੇ ਆ।
ਹਾਂਜੀ।
ਪਰ ਤੁਹਾਡਾ ਕੈਂਡੀਡੇਟ ਜਿਹੜਾ ਉਹ ਸਾਰਿਆਂ ਵਾਸਤੇ ਹੋਣਾ ਚਾਹੀਦਾ ਤੇ ਡਿਜ਼ਰਵਿੰਗ ਵੀ ਹੋਵੇ ਤੇ ਕੈਪੇਬਲ ਹੋਵੇ ਵੀ ਤੁਹਾਡੀ ਆਵਾਜ਼ ਉੱਥੇ ਲੈ ਕੇ ਜਾ ਸਕੇ। ਨੋਟ ਕਿ ਵੀ ਤੁਸੀਂ ਆਪਣੇ ਸ਼ੌਂਕ ਵਾਸਤੇ ਵੋਟਾਂ ਨਹੀਂ ਪਾਣੀਆਂ ਕਿ ਸਿਰਫ ਆਪਾਂ ਸ਼ੌਂਕ ਸਾਡਾ ਬੰਦਾ ਜੀ ਆਪਾਂ ਇਹਨੂੰ ਜਿਤਾਉਣਾ। ਇਹਦਾ ਮਤਲਬ ਪੋਸੀਬਿਲਿਟੀ ਵੀ ਦੇਖਣੀ ਚਾਹੀਦੀ ਵੀ ਉਹ ਜਿੱਤ ਵੀ ਸਕਦਾ ਕਿ ਨਹੀਂ ਜਿੱਤ ਸਕਦਾ, ਜਾਂ ਉਹਨੇ ਪਹਿਲਾਂ ਕੋਈ ਉਹਦੇ 'ਚ ਫੀਲਡ 'ਚ ਹੈਗਾ, ਚਾਹੇ ਉਹ ਕਮਿਊਨਿਟੀ ਵਰਕ 'ਚ ਹੋਵੇ ਜਾਂ ਕਿਸੇ ਵੀ ਗੱਲ ਦੇ ਵਿੱਚ, ਉਹਦਾ ਉਹਨਾਂ ਨਜ਼ਰ ਆਉਣਾ ਚਾਹੀਦਾ। ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਵੀ ਆਪਣੀ ਮਨਪਸੰਦ ਦਾ ਕੋਈ ਵੀ ਕੈਂਡੀਡੇਟ ਚੂਜ਼ ਕਰੋ, ਪਹਿਲਾਂ ਉਹਦੇ ਬਾਰੇ ਚੈੱਕ ਕਰੋ ਵੀ ਉਹ ਵਾਕਈ ਡਿਜ਼ਰਵਿੰਗ ਹੈ ਤੇ ਉਹਨੂੰ ਪਾਓ ਜਾ ਕੇ। ਡੈਫੀਨੇਟਲੀ ਮੈਂ ਆਪਣੇ ਵਾਸਤੇ ਤਾਂ ਅਪੀਲ ਕਰਾਂਗਾ ਹੀ, ਬਟ ਕਿਸੇ ਵੀ ਵਾਰਡ 'ਚ ਤੁਸੀਂ ਰਹਿੰਦੇ ਹੋ, ਕਿਸੇ ਵੀ ਜਗ੍ਹਾ ਦੇ ਉੱਤੇ ਤੁਸੀਂ ਆਪਣੀ ਮਨਪਸੰਦ ਦੇ ਨਾਲ ਨਾਲ ਤੁਹਾਨੂੰ ਲੱਗਣਾ ਚਾਹੀਦਾ ਵੀ ਉਹ ਤੁਹਾਡੇ ਵਾਸਤੇ ਡਿਜ਼ਰਵਿੰਗ ਕੈਂਡੀਡੇਟ ਹੈ।
ਮੇਰੀ ਇਨਫੋਰਮੇਸ਼ਨ rajeshanagral.ca ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਜਿੱਦਾਂ ਮੈਂ ਪਹਿਲਾਂ ਸ਼ੁਰੂ 'ਚ ਕਿਹਾ, ਮੈਂ ਫਸਟ ਦੇ ਵਿੱਚ ਬਲੀਵ ਕਰਦਾ। ਕੈਨੇਡਾ ਇੰਡੀਆ ਇੰਟਰਨੈਸ਼ਨਲ ਐਕਸਪੋ ਵੀ ਮੈਂ ਕਰਵਾਇਆ, ਜਿਹੜਾ ਮੈਂ ਫਸਟ ਹੀ ਸੀਗਾ ਆਪਣੇ ਦਾ, ਤੇ ਚਾਰ ਜਿਹੜੇ ਨੇ ਮੈਨੂੰ ਪ੍ਰੀਮੀਅਰਸ ਨੇ, ਜਿਹਨੂੰ ਕਹਿੰਦੇ ਨਾ ਵੀ, ਉਹਨਾਂ ਨੇ ਵੀ, ਤਿੰਨ ਪ੍ਰੀਮੀਅਰਸ ਨੇ ਮੈਨੂੰ ਉਹਦੇ ਵਾਸਤੇ ਇੰਡੋਰਸ ਕੀਤਾ, ਅਲੋਂਗ ਵਿਦ ਸਾਡੇ ਉਦੋਂ ਨੈਂਸੀ ਸਾਹਿਬ ਜਿਹੜੇ ਸੀਗੇ, ਉਹ ਕੌਂਸਲਰ ਮੇਅਰ ਸੀਗੇ, ਉਹਨਾਂ ਨੇ ਵੀ ਲੈਟਰ ਦਿੱਤੀ, plus High Commissioner of Canada to India, ਉਹਨਾਂ ਨੇ ਵੀ ਮੈਨੂੰ ਇੰਡੋਰਸ ਕੀਤਾ।
ਮੇਅਰ ਸੀ।
ਸੋ ਇਹ ਮੇਰੀਆਂ ਛੋਟੀ ਛੋਟੀਆਂ ਗੱਲਾਂ ਨੇ ਜਿਹਦੇ ਨਾਲ ਨਾਲ ਗਲੋਬਲ ਟੀਵੀ ਨੇ ਮੇਰੇ ਤੇ ਸਕਸੈਸ ਸਟੋਰੀ ਕੀਤੀ, Calgary ਚੈਂਬਰ ਆਫ ਕਾਮਰਸ ਨੇ ਮੇਰੇ ਨਾਲ, ਜਿਹਦੇ 'ਚ ਮੈਂ ਫਾਈਨਲਿਸਟ ਸੀਗਾ ਪੀਪਲ ਚੋਇਸ ਅਵਾਰਡ ਦਾ। ਮਤਲਬ ਮੈਂ ਇਕੱਲੀ ਆਪਣੀ ਕਮਿਊਨਿਟੀ ਤੋਂ ਇਲਾਵਾ ਵੀ ਬਾਕੀ ਕਮਿਊਨਿਟੀ ਦੇ ਵਿੱਚ ਵਧੀਆ ਕੰਮ ਕਰਦਾ। ਸੋ ਪਲੀਜ਼ ਆਪਣੇ ਰਜੇਸ਼ ਅੰਗੁਰਾਲ ਨੂੰ ਹਮੇਸ਼ਾ ਯਾਦ ਰੱਖੋ ਤੇ ਪਲੀਜ਼ ਵੋਟ ਪਾਉਣ ਦੀ ਕੋਸ਼ਿਸ਼ ਕਰਿਓ ਜੀ। Thank you very much Pradeep ਭਾਜੀ, ਬਹੁਤ ਮਿਹਰਬਾਨੀ, thank you.
ਬਹੁਤ ਵਧੀਆ ਜੀ, thank you ਜੀ, thank you Rajesh ਜੀ।